ਪਾਠ 27ਵਾਂ, ਸਵਾਲਾਂ ਦੀ ਵਰਤੋਂ ਅਤੇ ਅਸਰ। ਕੀ ਹੋਇਆ ਤੇ ਕਿਵੇਂ ਹੋਇਆ, ਇਹ ਜਾਣਨਾ ਸੁਭਾਵਕ ਮਨੁੱਖੀ ਕਰਮ ਹੈ। ਪਰ ਜਦੋਂ ਬੰਦਾ ਕਿਉਂ ਹੋਇਆ, ਕਿੱਦਾਂ ਨਾਲ ਜੂਝਦਾ ਹੈ, ਤਾਂ ਜਾਣਨ ਦਾ ਪ੍ਰਸੰਗ ਬਦਲ ਜਾਂਦਾ ਹੈ। ਕਿਉਂ ਦੇ ਉੱਤਰ ਵਜੋਂ ਬੰਦਾ ਕਿਸੇ ਵਿਚਾਰਧਾਰਕ ਮਾਨਤਾ ਰਾਹੀਂ ਨਿਚੋੜ ਉੱਤੇ ਪਹੁੰਚਦਾ ਹੈ ਜਾਂ ਸਦੀਵੀ ਭਟਕਣ ਬਣੀ ਰਹਿੰਦੀ ਹੈ। ਇੱਕ ਵਾਰ ਕਿਸੇ ਨਿਚੋੜ ਉੱਤੇ ਪਹੁੰਚਿਆ ਬੰਦਾ ਫਿਰ ਆਮ ਜਾਣਕਾਰੀ ਲੈਣ ਤੱਕ ਨਹੀਂ ਰੁਕਦਾ, ਸਗੋਂ ਹਰ ਗੱਲ, ਘਟਨਾ, ਬੰਦੇ ਅਤੇ ਵਰਤਾਰੇ ਦਾ ਲੇਖਾ ਲਾਉਣ ਲੱਗਦਾ ਹੈ। ਬੰਦਾ ਸਦੀਆਂ ਤੋਂ ਹੀ ਸਵਾਲਾਂ ਨਾਲ ਉਲਝਦਾ ਅਤੇ ਲੇਖੇ ਕਰਦਾ ਆ ਰਿਹਾ ਹੈ। ਇਹ ਪਾਠ ਉਸੇ ਸਵਾਲ ਨੂੰ ਸਮਝਣ ਨਾਲ ਸੰਬੰਧਿਤ ਹੈ ਜੋ ਹੁਣ ਦੁਨੀਆ ਵਿੱਚ, ਖਾਸ ਕਰਕੇ ਜੰਗਜੂ ਧਿਰਾਂ ਵਿੱਚ ਵੀ ਉੱਠ ਰਿਹਾ ਹੈ ਕਿ ਨੇੜੇ ਇਤਿਹਾਸ ਵਿੱਚ ਲੜ ਕੇ ਉਹਨਾਂ ਨੇ ਕੀ ਖੱਟਿਆ। ਇਹਦੇ ਦੋ ਮੁੱਖ ਪੱਖ ਨੇ, ਪਹਿਲਾ ਵਰਤੋਂ ਦਾ ਪੱਧਰ ਅਤੇ ਦੂਜਾ ਵਰਤੋਂ ਦਾ ਅਸਰ। ਪਹਿਲਾ, ਸਵਾਲਾਂ ਦੀ ਵਰਤੋਂ ਦੇ ਪੱਧਰ। ਅਸਾਮੀਆਂ ਜੰਗਾਂ ਦੀ ਜੰਗਬੰਦੀ ਜਾਂ ਫੌਜੀ ਹਾਰ ਮਗਰੋਂ ਹਥਿਆਰ ਕਿਉਂ ਚੁੱਕੇ ਅਤੇ ਲੜ ਕੇ ਖੱਟਿਆ ਕੀ ਦੇ ਸਵਾਲ ਸਭ ਹਕੂਮਤੀ ਸਥਾਪਤੀ ਅਤੇ ਅੰਦਰੂਨੀ ਵਿਰੋਧੀ ਪਾਸਿਓਂ ਆਉਂਦੇ ਨੇ। ਸਵਾਲਾਂ ਦੇ ਸਹੀ ਉੱਤਰ ਦੇਣ ਲਈ ਸਵਾਲਾਂ ਨੂੰ ਸਮਝਣਾ ਜ਼ਰੂਰੀ ਹੁੰਦਾ। ਸਵਾਲ ਵੀ ਇੱਕ ਮਾਨਤਾ ਹੁੰਦਾ ਜੋ ਪੁੱਛਣ ਵਾਲਾ ਬੰਦਾ ਪੇਸ਼ ਕਰਦਾ। ਜੇ ਅਗਲੇ ਬੰਦੇ ਦੀ ਮਾਨਤਾ ਸਮਝ ਆ ਜਾਵੇ ਤਾਂ ਉੱਤਰ ਪੈਦਾ ਹੋ ਜਾਂਦਾ। ਖੱਟਣ ਦਾ ਸਵਾਲ ਕਈ ਭਾਂਤ ਦੀਆਂ ਮਾਨਤਾਵਾਂ ਰਾਹੀਂ ਸਾਹਮਣੇ ਆ ਰਿਹਾ ਹੈ। ਜਦੋਂ ਇਹ ਗੰਢ ਖੁੱਲ੍ਹੇਗੀ ਤਾਂ ਪੂਰੀ ਪੰਡ ਖੁੱਲ੍ਹੇਗੀ ਕਿ ਇਹੋ ਜਿਹੇ ਸਵਾਲ ਕਿੰਨੇ ਭਾਂਤ ਦੀਆਂ ਤੰਦਾਂ ਜੁੜ ਕੇ ਬਣੇ ਹੁੰਦੇ ਨੇ ਅਤੇ ਇਹ ਤੰਦਾਂ ਕਿੱਥੋਂ ਤੀਕ ਫੈਲੀਆਂ ਹੁੰਦੀਆਂ ਨੇ। ਸਮਾਜਿਕ ਹਸਤੀ ਮੁਤਾਬਕ ਸਵਾਲ ਕਰਨ ਵਾਲਿਆਂ ਨੂੰ ਤਿੰਨ ਭਾਂਤ ਵਿੱਚ ਵੰਡ ਸਕਦੇ ਹਾਂ। ਆਮ ਲੋਕਾਂ ਵਜੋਂ ਸਾਦੇ ਲੋਕ ਭਾਵੁਕ ਵਹਿਣ ਜਾਂ ਆਲੇ ਦੁਆਲੇ ਦੇ ਅਸਰ ਕਾਰਨ ਕਿਸੇ ਵੀ ਕੰਮ ਜਾਂ ਵਿਚਾਰ ਦੇ ਹਿੱਸੇਦਾਰ ਬਣ ਜਾਂਦੇ ਨੇ, ਪਰ ਉਹ ਮਾਹੌਲ ਖਤਮ ਹੋਣ ਨਾਲ ਜਾਂ ਤਾਂ ਉਹ ਮੁੜ ਪਹਿਲੇ ਵਹਿਣ ਵਿੱਚ ਪੈ ਜਾਂਦੇ ਨੇ ਜਾਂ ਕਿਸੇ ਹੋਰ ਨਵੇਂ ਕੰਮ ਵਿਚਾਰ ਦੇ ਹਿੱਸੇਦਾਰ ਬਣ ਜਾਂਦੇ ਨੇ। ਦੋਵਾਂ ਹਾਲਾਤਾਂ ਵਿੱਚ ਹੀ ਬੀਤੇ ਸਮੇਂ ਦੇ ਕੰਮ ਅਤੇ ਵਿਚਾਰ ਬਾਰੇ ਉਹਨਾਂ ਦੇ ਆਪਣੇ ਮਨ ਵਿੱਚ ਸ਼ੰਕਾ ਪੈਦਾ ਹੋ ਜਾਂਦੀ ਹੈ। ਜੇ ਸ਼ੰਕਾ ਨਾ ਹੋਵੇ ਤਾਂ ਵੀ ਉਹਨਾਂ ਦੀ ਹਾਲਤ ਸ਼ੰਕਿਆਂ ਨੂੰ ਕਬੂਲਣਯੋਗ ਜ਼ਰੂਰ ਹੋ ਜਾਂਦੀ ਹੈ। ਇਹਦਾ ਕਾਰਨ ਸਿਰਫ ਉਹਨਾਂ ਦਾ ਆਪਣਾ ਮਨ ਨਹੀਂ ਹੁੰਦਾ, ਸਗੋਂ ਆਲੇ ਦੁਆਲੇ ਵਿਖਾਈ ਦਿੰਦਾ ਅਤੇ ਬਹੁਤ ਕੁਝ ਅਦਿੱਖ ਵਾਪਰਨ ਵਾਲਾ ਵਰਤਾਰਾ ਹੁੰਦਾ ਹੈ, ਜਿੱਥੋਂ ਜਾਣਕਾਰੀ ਜਾਂ ਵਿਚਾਰ ਝਰ-ਝਰ ਕੇ ਉਹਨਾਂ ਅੰਦਰ ਸ਼ੰਕੇ ਦੀ ਹੋਂਦ ਲਈ ਵੇਰਵਿਆਂ ਦੇ ਤੀਲਿਆਂ ਵਜੋਂ ਜੁੜਦੇ ਰਹਿੰਦੇ ਨੇ। ਸਾਦੇ ਲੋਕ ਇਹ ਕਦੇ ਨਹੀਂ ਜਾਣ ਸਕਦੇ ਹੁੰਦੇ ਕਿ ਜਿਵੇਂ ਕਿਸੇ ਦੂਰੋਂ ਉੱਠੇ ਵਿਚਾਰ ਕਾਰਨ ਉਹ ਕਿਸੇ ਵਰਤਾਰੇ ਦਾ ਹਿੱਸਾ ਬਣੇ ਸੀ, ਠੀਕ ਉਵੇਂ ਹੀ ਕਿਸੇ ਦੂਰੋਂ ਉੱਠੇ ਨਿਖੇਧ ਕਾਰਨ ਉਸੇ ਵਰਤਾਰੇ ਬਾਰੇ ਸ਼ੱਕੀ ਅਤੇ ਵਿਰੋਧੀ ਹੋ ਜਾਂਦੇ ਨੇ। ਆਮ ਲੋਕ ਸਵਾਲਾਂ ਦੀ ਵਰਤੋਂ ਦਾ ਵੱਡਾ ਪਿੜ ਇਸ ਲਈ ਬਣਦੇ ਨੇ ਕਿ ਉਹਨਾਂ ਨੂੰ ਜੰਗ ਸਿਰਫ ਜਾਨੀ ਮਾਲੀ ਨੁਕਸਾਨ ਵਜੋਂ ਸਮਝ ਆਉਂਦੀ ਆ।
ਆਮ ਲੋਕ ਕਿਸੇ ਬੰਦੇ ਬਾਰੇ ਵੀ ਸਵਾਲ ਕਰ ਸਕਦੇ ਨੇ ਅਤੇ ਸਮੁੱਚੇ ਵਰਤਾਰੇ ਬਾਰੇ ਵੀ। ਉਹ ਇਹ ਗੱਲ ਤੋਂ ਅਣਜਾਣ ਹੀ ਹੁੰਦੇ ਨੇ ਕਿ ਇਹ ਸਵਾਲ ਉਹਨਾਂ ਕੋਲ ਕਿਸ ਧਿਰ ਵੱਲੋਂ ਆਏ ਨੇ। ਜਦੋਂ ਸਵਾਲ ਆਪਣੇ ਨਹੀਂ ਹੁੰਦੇ ਤਾਂ ਮਿਲਣ ਵਾਲੇ ਉੱਤਰਾਂ ਦੀ ਤੇਹ ਵੀ ਨਹੀਂ ਹੁੰਦੀ। ਸ਼ਬਦ ਜੰਗ ਦਾ ਕਮਾਲ ਇਹੋ ਹੁੰਦਾ ਕਿ ਜਿਹੜੇ ਬੰਦੇ ਲੋਕਾਂ ਖਾਤਰ ਲੜਦੇ ਨੇ, ਲੋਕਾਂ ਨੇ ਉਹਨਾਂ ਬੰਦਿਆਂ ਭਾਵ ਜੰਗਜੂਆਂ ਉੱਤੇ ਹੀ ਗਲਤ ਹੋਣ ਦੇ ਸਵਾਲ ਦਾਗਣੇ ਹੁੰਦੇ ਨੇ। ਸਵਾਲਾਂ ਦੀ ਵਰਤੋਂ ਦਾ ਸਭ ਤੋਂ ਵੱਡਾ ਪਿੜ ਆਮ ਲੋਕ ਹੀ ਹੁੰਦੇ ਨੇ। ਖਾਸ ਲੋਕਾਂ ਵਜੋਂ ਦੂਜੇ ਦੇ ਕਰਮ ਦਾ ਸ਼ਾਬਦਿਕ ਨਿਖੇਧ ਪਹਿਲਾਂ ਇਹਦਾ ਵਿਚਾਰ ਬੜੀ ਵਾਰ ਬੰਦੇ ਦੇ ਅੰਦਰ ਪੱਕਦਾ, ਫੇਰ ਹੀ ਬੰਦਾ ਇਹਨੂੰ ਸਿਧਾਂਤਕ ਸਵਾਲ ਵਾਂਗ ਪੇਸ਼ ਕਰਦਾ। ਇੱਛਾਵਾਂ ਨੂੰ ਸਿਧਾਂਤਕ ਰੰਗ ਦੇਣ ਵਾਲੇ ਲੋਕ ਸਮਾਜ ਵਿੱਚ ਭਾਵੇਂ ਖਾਸ ਨਾ ਹੋਣ, ਪਰ ਸਵਾਲਾਂ ਦੀ ਜੰਗ ਵਿੱਚ ਖਾਸ ਬਣ ਜਾਂਦੇ ਨੇ। ਕਿਸੇ ਵਰਤਾਰੇ ਦੇ ਬਿਨਾਂ ਜਾਣੇ ਹੀ ਉਹਦੇ ਨਿਖੇਧ ਨੂੰ ਸਮਾਜ ਸਾਹਮਣੇ ਲਿਆਉਣਾ ਸ਼ਬਦ ਜੰਗ ਦੀ ਦੁਨੀਆ ਦਾ ਪੁਰਾਣਾ ਗੇੜ ਹੈ। ਜਦ ਕੋਈ ਵਿਦਵਾਨ ਨਿਖੇਧ ਸਵਾਲ ਕਰਦਾ ਤਾਂ ਉਹਦਾ ਪ੍ਰਚਾਰ ਪ੍ਰਸਾਰ ਕਰਨ ਵਾਲੇ ਅਨੇਕਾਂ ਲੋਕ ਹੁੰਦੇ ਨੇ। ਜਦ ਕੋਈ ਵਿਦਵਾਨ ਜੋ ਆਪਣੇ ਆਪ ਨੂੰ ਹਕੂਮਤੀ ਧਿਰ ਤੋਂ ਵੱਖ ਐਲਾਨਦਾ ਹੋਵੇ, ਪਰ ਕਿਸੇ ਹਕੂਮਤ ਵਿਰੋਧੀ ਵਰਤਾਰੇ ਦਾ ਨਿਖੇਧ ਕਰੇ, ਤਾਂ ਉਹਦੇ ਸਵਾਲ ਦਾ ਫੈਲਾਅ ਉੱਥੇ ਤੀਕ ਫੈਲਣਾ ਹੀ ਹੁੰਦਾ ਜਿੱਥੋਂ ਤੀਕ ਹਕੂਮਤ ਦੀ ਪਹੁੰਚ ਹੁੰਦੀ ਹੈ। ਕਲਾ ਖਾਸ ਲੋਕਾਂ ਵੱਲੋਂ ਸਵਾਲਾਂ ਦੀ ਸਾਜਣਾ ਅਤੇ ਫੈਲਾਅ ਦਾ ਵੱਡਾ ਤਰੀਕਾ ਹੁੰਦੀ ਹੈ। ਜਦੋਂ ਹਕੂਮਤਾਂ ਖਿਲਾਫ ਹਥਿਆਰਬੰਦ ਜੰਗਾਂ ਉੱਠਦੀਆਂ ਨੇ ਤਾਂ ਹਕੂਮਤਾਂ ਕਲਾ ਅਤੇ ਗਿਆਨ ਦੀ ਵਿਧਾ ਨੂੰ ਅਕਸਰ ਕੁੱਡਰ ਹਥਿਆਰਾਂ ਵਾਂਗ ਵਰਤਦੀਆਂ ਨੇ। ਕਲਾ ਦਾ ਸਭ ਤੋਂ ਦੁਖਾਂਤਕ ਪੱਖ ਇਹ ਹੁੰਦਾ ਕਿ ਜਦੋਂ ਹਕੂਮਤ ਵਿਰੋਧੀ ਜਾਂ ਆਜ਼ਾਦ ਖਿਆਲ ਕਲਾਕਾਰ ਵੀ ਕਿਸੇ ਹਕੂਮਤ ਦੇ ਅਜਿਹੇ ਕੰਮ ਵਿੱਚ ਹਿੱਸਾ ਬਣ ਜਾਂਦੇ ਨੇ ਜਿੱਥੇ ਆਮ ਲੋਕਾਂ ਦੇ ਹੱਕ ਨੂੰ ਮਾਰਿਆ ਜਾਂਦਾ ਜਾਂ ਹੱਕੀ ਜੰਗ ਨੂੰ ਗਲਤ ਸਿੱਧ ਕੀਤਾ ਜਾਂਦਾ। ਅਸਾਮੀਆਂ ਜੰਗਾਂ ਵਿੱਚ ਖਾਸ ਲੋਕਾਂ ਦੇ ਸਵਾਲ ਹਥਿਆਰਬੰਦ ਜੰਗ ਦਾ ਪਾਸਾ ਭਾਵੇਂ ਨਾ ਪਲਟਣ, ਪਰ ਉਹਦੇ ਮਾਅਨਿਆਂ ਨੂੰ ਬਦਲਣ ਵਿੱਚ ਸ਼ਬਦ ਜੰਗ ਵਜੋਂ ਅਹਿਮ ਜ਼ਰੂਰ ਹੁੰਦੇ ਨੇ। ਨਿੱਜੀ ਘਟਨਾਵਾਂ ਬਾਰੇ, ਟੁੱਟਵੀਆਂ ਘਟਨਾਵਾਂ ਬਾਰੇ ਅਤੇ ਅਫਵਾਹਾਂ ਦੇ ਸੱਚੇ ਹੋਣ ਬਾਰੇ ਖਾਸ ਲੋਕਾਂ ਦੀ ਰਾਏ ਅਤੇ ਗਵਾਹੀ ਬਹੁਤ ਅਹਿਮ ਹੁੰਦੀ ਹੈ। ਅਸਾਮੀਆਂ ਜੰਗਾਂ ਦੇ ਸਿਪਾਹੀ ਜਦੋਂ ਖੁਦ ਸਵਾਲ ਕਰਦੇ ਨੇ ਤਾਂ ਉਹ ਵੀ ਖਾਸ ਬੰਦੇ ਹੁੰਦੇ ਨੇ। ਜਦੋਂ ਕੋਈ ਅਜਿਹਾ ਬੰਦਾ ਅਸਾਮੀ ਜੰਗ ਦੀ ਮਾਨਤਾ ਬਾਰੇ ਜਾਂ ਆਪਣੇ ਜੰਗਜੂ ਸਾਥੀਆਂ ਬਾਰੇ ਸਵਾਲ ਕਰਦਾ ਤਾਂ ਉਹ ਆਪਣੇ ਕਰਮ ਦੀ ਭਾਵੁਕ ਵਿਆਖਿਆ ਕਰ ਰਿਹਾ ਹੁੰਦਾ। ਜੰਗਬੰਦੀ ਮਗਰੋਂ ਹਰ ਜੰਗਜੂ ਲਈ ਉਸੇ ਮਾਨਸਿਕ ਤਕੜਾਈ ਵਿੱਚ ਰਹਿਣਾ ਬਹੁਤ ਔਖਾ ਹੁੰਦਾ, ਕਿਉਂਕਿ ਦੁਨੀਆ ਦਾ ਵਹਿਣ ਉਹਨਾਂ ਲਈ ਜੰਗ ਨਾਲੋਂ ਬਿਲਕੁਲ ਉਲਟ ਹੁੰਦਾ। ਕਈ ਬੰਦੇ ਆਪਣੇ ਅੰਦਰ ਉੱਠਣ ਵਾਲੇ ਭਾਵਾਂ ਲਈ ਵਿਰੋਧੀ ਸਵਾਲਾਂ ਦੀ ਟੇਕ ਦੇ ਲੈਂਦੇ ਨੇ ਤਾਂ ਕਿ ਉਹ ਆਪਣੇ ਨਿੱਜ ਨੂੰ ਕੋਈ ਸਿਧਾਂਤਕ ਆਸਰਾ ਦੇ ਸਕਣ ਜਾਂ ਆਤਮ ਗਿਲਾਨੀ ਤੋਂ ਮੁਕਤ ਹੋ ਸਕਣ। ਹਕੂਮਤਾਂ ਦੇ ਤਸ਼ੱਦਦ ਅਤੇ ਰਣਨੀਤਕ ਪੈਂਤੜੇਬਾਜ਼ੀ ਤੋਂ ਮਾਤ ਹੋਏ ਬਾਗੀ ਨਿੱਜੀ ਕਾਰਨਾਂ ਕਰਕੇ ਹਕੂਮਤੀ ਸਮਾਜ ਦੀ ਮੁੱਖ ਧਾਰਾ ਵਿੱਚ ਰਲ ਜਾਣ ਖਾਤਰ ਵੀ ਹਕੂਮਤੀ ਸਵਾਲ ਦੇ ਪਾਂਡੀ ਬਣ ਜਾਂਦੇ ਨੇ।
ਹਥਿਆਰਬੰਦ ਲੜਾਈਆਂ ਦੇ ਰੁਕਣ ਜਾਂ ਹਾਰਨ ਮਗਰੋਂ ਸਮਾਜਿਕ ਮਨ ਦੀ ਜ਼ਮੀਨ ਸ਼ੰਕਿਆਂ ਲਈ ਬਹੁਤ ਸਾਜ਼ਗਾਰ ਹੋ ਜਾਂਦੀ ਹੈ। ਜੋ ਬੰਦਾ ਸ਼ੰਕਿਆਂ ਦੇ ਪੈਦਾ ਹੋਣ ਦੀ ਗੱਲ ਜਾਣ ਜਾਏ, ਉਹ ਸਾਦਾ ਬੰਦਾ ਨਹੀਂ ਹੁੰਦਾ ਅਤੇ ਨਾ ਹੀ ਸਾਦਾ ਬੰਦਾ ਸ਼ੰਕੇ ਪੈਦਾ ਕਰ ਸਕਦਾ। ਇਹ ਕੰਮ ਨਾਮਧਾਰਿਕ ਵਿਦਵਤਾ ਦੇ ਹਿੱਸੇ ਹੀ ਆਉਂਦਾ। ਜੰਗ ਤੋਂ ਪਹਿਲਾਂ ਵਾਲੇ ਖਾਸ ਅਤੇ ਨਵੇਂ ਖਾਸ ਬਣੇ ਲੋਕ ਆਪਣੀ ਹਸਤੀ ਕਾਇਮ ਰੱਖਣ ਲਈ ਵੀ ਸਵਾਲਾਂ ਦੀ ਵਰਤੋਂ ਕਰਦੇ ਨੇ। ਹਥਿਆਰਬੰਦ ਜੰਗਜੂਆਂ ਦੀ ਬਾਜੀ ਥੋੜ੍ਹੀ ਚਿਰ ਹੀ ਹੁੰਦੀ ਹੈ। ਅਸਲ ਜੰਗਬਾਜ਼ ਸਵਾਲ ਉਠਾਉਣ ਵਾਲੇ ਅਤੇ ਇਹਨਾਂ ਦੇ ਉੱਤਰ ਦੇਣ ਵਾਲੇ ਹੀ ਬਣਦੇ ਨੇ। ਜ਼ਿੰਦਗੀ ਦੀ ਬਾਜੀ ਲਾਉਣ ਮਗਰੋਂ ਵੀ ਸਵਾਲ ਦੇ ਅਣਸੁਲਝੇ ਰਹਿਣ ਜਾਂ ਹੋਰ ਉਲਝ ਜਾਣ ਵਿੱਚ ਜੰਗਜੂਆਂ ਜਾਂ ਲੋਕਾਂ ਦੀ ਕਮਜ਼ੋਰੀ ਨਹੀਂ ਹੁੰਦੀ, ਸਗੋਂ ਵਿਦਵਤਾ ਦੇ ਲਸ਼ਕਰਾਂ ਦਾ ਖਾਸਾ ਵੱਡਾ ਹੱਥ ਹੁੰਦਾ। ਜਿਵੇਂ ਲੋਕਤੰਤਰੀ ਢਾਂਚਿਆਂ ਵਿੱਚ ਮਸਲੇ ਉਲਝੇ ਰਹਿਣ ਨਾਲ ਰਾਜਸੀ ਧਿਰਾਂ ਦੀ ਮਹੱਤਤਾ ਬਣੀ ਰਹਿੰਦੀ ਹੈ, ਜਾਂ ਜਿਵੇਂ ਸਮਾਜ ਵਿੱਚ ਚੋਰੀਆਂ ਵਧਣ ਜਾਂ ਬੇਕਾਨੂੰਨੀ ਫੈਲਣ ਨਾਲ ਥਾਣੇ ਕਚਹਿਰੀਆਂ ਦੀ ਲੋੜ ਬਣੀ ਰਹਿੰਦੀ ਹੈ, ਉਵੇਂ ਸਵਾਲਾਂ ਦੇ ਉਲਝੇ ਰਹਿਣ ਨਾਲ ਅਤੇ ਪਤਵੰਤਿਆਂ ਦੇ ਗਿਆਨਵਾਨ ਹੋਣ ਦੀ ਭੱਲ ਬਣੀ ਰਹਿੰਦੀ ਹੈ। ਅਸਾਵੀਆਂ ਜੰਗਾਂ ਬਾਰੇ ਸਾਜ਼ਿਸ਼ੀ ਸਿਧਾਂਤ ਵਾਲੀਆਂ ਅਫਵਾਹਾਂ ਖਾਸ ਬੰਦਿਆਂ ਦੇ ਸਭ ਤੋਂ ਵੱਧ ਕੰਮ ਆਉਂਦੀਆਂ ਨੇ, ਜੋ ਵਿਦਵਤਾ, ਸਾਹਿਤ ਅਤੇ ਪੱਤਰਕਾਰੀ ਦੇ ਖੇਤਰ ਵਿੱਚ ਵਿਚਰਦੇ ਲੋਕਾਂ ਲਈ ਸੌਖਾ ਅਤੇ ਰੌਚਕ ਕੰਮ ਹੁੰਦਾ ਹੈ। ਅਸਾਵੀਆਂ ਜੰਗਾਂ ਦੀ ਉੱਚੇ ਕਿਰਦਾਰਾਂ ਦੀ ਦੁਰਲੱਭ ਹਕੀਕਤ ਨੂੰ ਜਾਸੂਸੀ ਜਾਂ ਸਨਸਨੀ ਕਹਾਣੀ ਬਣਾ ਦੇਣ ਵਾਲੇ ਲੋਕ ਹਕੂਮਤਾਂ ਲਈ ਸਦਾ ਹੀ ਬਹੁਤ ਖਾਸ ਹੁੰਦੇ ਨੇ, ਜੋ ਸਵਾਲਾਂ ਨੂੰ ਬ੍ਰਹਮ ਅਸਤਰਾਂ ਵਾਂਗ ਵਰਤਦੇ ਨੇ। ਹਕੂਮਤੀ ਧਿਰ ਵਜੋਂ ਹਕੂਮਤਾਂ ਹਥਿਆਰਾਂ ਦੀ ਵਰਤੋਂ ਦਾ ਰਾਖਵਾਂ ਹੱਕ ਰੱਖਦੀਆਂ ਨੇ, ਪਰ ਫਿਰ ਵੀ ਉਹ ਸ਼ਬਦ ਜੰਗ, ਖਾਸ ਕਰਕੇ ਸਵਾਲਾਂ ਦੀ ਵਰਤੋਂ ਨੂੰ ਬਹੁਤ ਥਾਂ ਦਿੰਦੀਆਂ ਨੇ। ਅਸਾਵੀਆਂ ਜੰਗਾਂ ਹਕੂਮਤਾਂ ਖਿਲਾਫ ਲੜਨ ਵਾਲੇ ਲੋਕਾਂ ਦੀ ਗਿਣਤੀ, ਸਾਧਨਾਂ ਅਤੇ ਮਾਨਤਾ ਕਰਕੇ ਹੀ ਅਸਾਵੀਆਂ ਨਹੀਂ ਹੁੰਦੀਆਂ, ਸਗੋਂ ਤੱਥ ਦਲੀਲਾਂ ਘੜਨ, ਫੈਲਾਉਣ ਅਤੇ ਸੂਚਨਾ ਉੱਤੇ ਕਾਬੂ ਵਜੋਂ ਹੋਰ ਵਧੇਰੇ ਅਸਾਵੀਆਂ ਹੁੰਦੀਆਂ ਨੇ। ਗਿਣਤੀ ਅਤੇ ਸਾਧਨਾਂ ਦੀ ਘਾਟ ਨੂੰ ਜੰਗਜੂ ਆਪਣੇ ਹੌਸਲੇ ਅਤੇ ਸਿਰੜ ਨਾਲ ਪੂਰਾ ਕਰ ਲੈਂਦੇ ਨੇ, ਪਰ ਸੂਚਨਾ ਫੈਲਾਅ ਅਤੇ ਸਵਾਲਾਂ ਦੀ ਮਾਰ ਦਾ ਮੁਕਾਬਲਾ ਹੌਸਲੇ ਅਤੇ ਸਿਰੜ ਵਾਲੇ ਕਿਰਦਾਰਾਂ ਨਾਲ ਵੀ ਨਹੀਂ ਹੁੰਦਾ। ਇਸ ਕਰਕੇ ਇਹ ਮੈਦਾਨ ਹਕੂਮਤਾਂ ਲਈ ਖਾਲੀ ਹੁੰਦਾ। ਇਹਦਾ ਮੁਕਾਬਲਾ ਵਿਧੀਗਤ ਰੂਪ ਵਿੱਚ ਗਿਆਨ ਦੀ ਪੈਦਾਵਾਰ ਅਤੇ ਹਕੂਮਤੀ ਧਿਰ ਦੀ ਮਾਨਤਾ ਨੂੰ ਢਾਹ ਲੈਣ ਅਤੇ ਆਪਣੀ ਵੱਖਰਤਾ ਦੀ ਮਾਨਤਾ ਬਣਾਈ ਰੱਖਣ ਨਾਲ ਹੀ ਹੁੰਦਾ। ਹਕੂਮਤਾਂ ਸਵਾਲਾਂ ਦੀ ਵਰਤੋਂ ਸਭ ਪਾਸਿਓਂ ਕਰਦੀਆਂ ਨੇ ਤਾਂ ਕਿ ਆਮ ਬੰਦੇ ਨੂੰ ਸਭ ਕੁਝ ਆਮ ਲੱਗੇ, ਪਰ ਜੰਗਜੂ ਆਪਣੇ ਲੋਕਾਂ ਦੇ ਸਵਾਲਾਂ ਵਿੱਚ ਘਿਰ-ਘਿਰ ਕੇ ਰੇਸ਼ਮ ਦੇ ਕੀੜੇ ਵਾਂਗ ਦਮ ਤੋੜ ਦੇਣ। ਹਕੂਮਤਾਂ ਦੇ ਸਵਾਲ ਉਸ ਨਾਂ ਤੋਂ ਹੀ ਸ਼ੁਰੂ ਹੋ ਜਾਂਦੇ ਨੇ ਜੋ ਨਾਂ ਕੋਈ ਜੰਗਜੂ ਧਿਰ ਆਪਣੇ ਲਈ ਚੁਣਦੀ ਆ। ਸ਼ਬਦ ਜੰਗ ਦਾ ਪਹਿਲਾ ਮੁਕਾਬਲਾ ਇਹ ਹੁੰਦਾ ਕਿ ਹਕੂਮਤਾਂ ਜੰਗਜੂਆਂ ਵੱਲੋਂ ਚੁਣੇ ਨਾਂ ਨੂੰ ਰੱਦ ਕਰਕੇ ਉਹਨਾਂ ਦਾ ਨਾਂ ਆਪਣੇ ਵੱਲੋਂ ਧਰਦੀਆਂ ਨੇ। ਇਹ ਸਵਾਲਬਾਜ਼ੀ ਸ਼ੁਰੂ ਹੋਣ ਨਾਲ ਜੰਗਜੂ ਆਪਣੇ ਨਿਸ਼ਾਨੇ ਅਤੇ ਜੰਗ ਦੇ ਕਾਰਨਾਂ ਦੀ ਵਿਆਖਿਆ ਦੇਣ ਅਤੇ ਮਾਨਤਾ ਪੈਦਾ ਕਰਨ ਵਿੱਚ ਇੱਕ ਕਦਮ ਪਿਛਾਂਹ ਰਹਿ ਜਾਂਦੇ ਨੇ ਤੇ ਆਪਣਾ ਨਾਂ ਸਹੀ ਸਿੱਧ ਕਰਨ ਦੇ ਅਮਲ ਵਿੱਚ ਪੈ ਜਾਂਦੇ ਨੇ।
ਮਿਸਾਲ ਵਜੋਂ ਭਗਤ ਸਿੰਘ ਅਤੇ ਉਹਦੇ ਸਾਥੀ ਆਪਣੇ ਆਪ ਨੂੰ ਆਜ਼ਾਦੀ ਦੇ ਪਰਵਾਨੇ ਸਮਝਦੇ ਸੀ, ਪਰ ਅੰਗਰੇਜ਼ ਹਕੂਮਤ ਨੇ ਉਹਨਾਂ ਨੂੰ ਵਾਰ-ਵਾਰ ਆਤੰਕਕਾਰੀ ਕਿਹਾ ਤਾਂ ਉਹ ਲੋਕਾਂ ਸਾਹਮਣੇ ਲਿਖ ਬੋਲ ਕੇ ਆਪਣੇ ਆਪ ਨੂੰ ਕ੍ਰਾਂਤੀਕਾਰੀ ਸਿੱਧ ਕਰਨ ਲੱਗੇ। ਪੰਜਾਬ ਵਿੱਚ ਵੀ 1978 ਦੇ ਵਿਸਾਖੀ ਸਾਕੇ ਤੋਂ ਬਾਅਦ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸਿੱਖ ਮਸਲੇ ਉੱਤੇ ਖੜ੍ਹਨ ਲੱਗੇ ਤਾਂ ਚੋਣਾਂ ਲੜਨ ਵਾਲੇ ਅਕਾਲੀਆਂ ਨੇ ਉਹਨਾਂ ਨੂੰ ਕਾਂਗਰਸ ਦਾ ਬੰਦਾ ਕਹਿਣਾ ਸ਼ੁਰੂ ਕਰ ਦਿੱਤਾ। ਉੱਪਰੋਂ ਸਮਕਾਲੀ ਹਕੂਮਤ ਦਾ ਥਾਪੜਾ ਸੀ ਅਤੇ ਖਾਸ ਲੋਕ ਸਵਾਲਬਾਜ਼ੀ ਵਿੱਚ ਸ਼ਾਮਲ ਸੀ। ਇਹ ਸਵਾਲ ਪੰਜਾਬ ਵਿੱਚ ਇੰਨੇ ਪੈਰ ਗੱਡ ਗਿਆ ਕਿ ਕੁਝ ਮਹੀਨਿਆਂ ਵਿੱਚ ਹੀ ਸੰਤ ਜੀ ਨੂੰ ਮੰਚ ਤੋਂ ਇਹਦੇ ਬਾਰੇ ਕਹਿਣਾ ਪਿਆ ਕਿ ਉਹ ਕਾਂਗਰਸੀ ਨਹੀਂ ਹਨ। ਦੂਜਾ ਸਵਾਲ ਹਿੰਸਾ ਦੀ ਵਰਤੋਂ ਉੱਤੇ ਹੁੰਦਾ ਕਿ ਜੰਗਜੂ ਨਿਰਦੋਸ਼ਾਂ ਨੂੰ ਮਾਰ ਰਹੇ ਨੇ। ਜੋ ਅਸਾਮੀ ਜੰਗ ਵੀ ਕੁਝ ਮਹੀਨਿਆਂ ਦੇ ਸਮੇਂ ਤੋਂ ਵੱਧ ਚੱਲਦੀ ਹੈ, ਉਹਦੇ ਵਿੱਚ ਅਜਿਹੇ ਵਾਕਿਆਤ ਹੋ ਜਾਂਦੇ ਨੇ ਜੋ ਜੰਗਜੂਆਂ ਦੇ ਆਪਣੇ ਮਾਪਦੰਡ ਦੇ ਹਾਣ ਦੇ ਨਹੀਂ ਹੁੰਦੇ। ਬਹੁਤੀ ਵਾਰ ਹਕੂਮਤਾਂ ਹੀ ਹਿੰਸਾ ਦੀ ਖੇਡ ਸ਼ੁਰੂ ਕਰਦੀਆਂ ਨੇ, ਜਿਸ ਕਰਕੇ ਜੰਗਜੂ ਹਿੰਸਾ ਬਾਰੇ ਸਵਾਲਾਂ ਦੀਆਂ ਸਫਾਈਆਂ ਦੇਣ ਤੋਂ ਮੁਕਤ ਨਹੀਂ ਹੋ ਸਕਦੇ। ਹਕੂਮਤਾਂ ਦੇ ਖ਼ਬਰਖਾਨੇ ਅਤੇ ਸੂਚਨਾ ਮਹਿਕਮੇ ਲਗਾਤਾਰ ਅਤੇ ਵਾਰ-ਵਾਰ ਜੰਗਜੂ ਹਿੰਸਾ ਬਾਰੇ ਸਵਾਲਾਂ ਨੂੰ ਉਭਾਰਦੇ ਰਹਿੰਦੇ ਨੇ। ਤੀਜੀ ਤਰ੍ਹਾਂ ਦੇ ਸਵਾਲ ਜੰਗਜੂਆਂ ਦੇ ਕਿਰਦਾਰਾਂ ਬਾਰੇ ਹੁੰਦੇ ਨੇ, ਜਿਵੇਂ ਵਧੇਰੇ ਵਿਸਥਾਰ ਨਿਖੇਧ ਵਾਲੇ ਹਿੱਸੇ ਵਿੱਚ। ਚੌਥੇ ਕਿਸਮ ਦੇ ਸਵਾਲ ਅੰਕੜਿਆਂ ਅਤੇ ਤੱਥਾਂ ਨਾਲ ਸੰਬੰਧਿਤ ਹੁੰਦੇ ਨੇ, ਜਿਹੜੇ ਸਿੱਧੇ ਰੂਪ ਵਿੱਚ ਹਕੂਮਤੀ ਧਿਰ ਦੇ ਹੱਥ ਵਿੱਚ ਹੀ ਹੁੰਦੇ ਨੇ। ਹਕੂਮਤਾਂ ਦੇ ਮਨਪਸੰਦ ਵਿਦਵਾਨ ਅੰਕੜਿਆਂ ਦਲੀਲਾਂ ਵਾਲੇ ਅਚੁੱਕ ਸਵਾਲ ਦਾਗਦੇ ਨੇ। ਅਜਿਹੇ ਸਵਾਲ ਨੇਤਾ ਜਾਂ ਵੱਡੇ ਵਿਦਵਾਨ ਹੀ ਕਰਦੇ ਨੇ। ਅਜਿਹੇ ਸਵਾਲ ਨੇਤਾ ਜਾਂ ਵੱਡੇ ਵਿਦਵਾਨ ਹੀ ਕਰਦੇ ਨੇ। ਇਸ ਰੂਪ ਵਿੱਚ ਪੈਦਾ ਕੀਤੇ ਸਵਾਲਾਂ ਦਾ ਘੇਰਾ ਬਹੁਤ ਵੱਡਾ ਹੁੰਦਾ ਹੈ। ਜੰਗਜੂ ਭਾਵੇਂ ਜੰਗ ਜਿੱਤ ਜਾਣ, ਤਾਂ ਵੀ ਅੰਕੜਿਆਂ ਵਾਲੇ ਸਵਾਲ ਪਿੱਛਾ ਕਰਦੇ ਹੀ ਰਹਿੰਦੇ ਨੇ। ਇਸ ਕਰਕੇ ਹਕੂਮਤਾਂ ਵੱਲੋਂ ਸਵਾਲਾਂ ਦੀ ਵਰਤੋਂ ਕਿਸੇ ਜੰਗ ਦੇ ਸਮੇਂ ਨੂੰ ਇੰਨੇ ਸੰਘਣੇ ਤਰੀਕੇ ਨਾਲ ਧੁੰਦਲਾ ਕਰਦੀ ਹੈ ਕਿ ਉਹਦੇ ਆਰ-ਪਾਰ ਜਾ ਕੇ ਸੱਚ ਲੱਭਣਾ ਨਾਮੁਮਕਿਨ ਹੋ ਜਾਂਦਾ ਹੈ। ਸਾਰੇ ਰੂਪਾਂ ਵਿੱਚ ਜਿਹੜੇ ਸਵਾਲ ਵਾਰ-ਵਾਰ ਜੰਗਜੂਆਂ ਵੱਲ ਸੇਧੇ ਜਾਂਦੇ ਨੇ, ਉਹ ਅਖੀਰ ਨੂੰ ਹਕੂਮਤਾਂ ਨੂੰ ਦੋਸ਼ ਮੁਕਤ ਕਰ ਦਿੰਦੇ ਨੇ। ਜੰਗ ਦੇ ਕਾਰਨਾਂ ਅਤੇ ਨਤੀਜਿਆਂ ਦਾ ਸਾਰਾ ਬੋਝ ਕੁਝ ਘਟਨਾਵਾਂ ਅਤੇ ਫੈਸਲਿਆਂ ਦੁਆਲੇ ਵਿਵਾਦ ਵਜੋਂ ਸਿਮਟ ਕੇ ਅਖੀਰ ਜੰਗਜੂਆਂ ਦੇ ਖਾਤੇ ਹੀ ਪੈ ਜਾਂਦਾ ਹੈ। ਮਿਸਾਲ ਵਜੋਂ ਪੰਜਾਬ ਵਿੱਚ ਕੇਂਦਰੀ ਹਕੂਮਤ ਵੱਲੋਂ ਕਤਲੇਆਮ ਕਰਨ ਦੀ ਗੱਲ ਨੂੰ ਜੰਗਜੂਆਂ ਸਿਰ ਇਸ ਤਰ੍ਹਾਂ ਮੜ੍ਹਿਆ ਜਾਂਦਾ ਹੈ ਕਿਉਂਕਿ ਉਹਨਾਂ ਵੱਲੋਂ 1992 ਦੀਆਂ ਚੋਣਾਂ ਦਾ ਵਿਰੋਧ ਕੀਤਾ ਗਿਆ। ਅਨੇਕਾਂ ਨਾਮਵਰ ਪੱਤਰਕਾਰ ਅਤੇ ਸਿੱਖ ਵਿਦਵਾਨਾਂ ਨੇ ਕੁੱਲ ਸਰਕਾਰੀ ਕਤਲੇਆਮ ਨੂੰ ਇਸ ਸਵਾਲ ਵਿੱਚ ਟੰਗ ਦਿੱਤਾ ਕਿ ਖਾੜਕੂਆਂ ਨੇ ਚੋਣਾਂ ਦਾ ਵਿਰੋਧ ਕਿਉਂ ਕੀਤਾ, ਇਸ ਲਈ ਕਤਲੇਆਮ ਉਹਨਾਂ ਦੀ ਗਲਤੀ ਦਾ ਸਿੱਟਾ ਸੀ। ਇਹ ਸਵਾਲ ਨਾਲ ਜੋ ਕੁਝ ਲੁਕ ਰਿਹਾ ਹੈ ਉਹਦੇ ਅੰਦਰ ਨੂੰ ਵੇਖਣ ਦੀ ਥਾਂ ਜੰਗਜੂਆਂ ਦੀ ਪੈੜ ਸ਼ੱਕ ਅਧੀਨ ਨੱਪੀ ਜਾ ਰਹੀ ਹੈ। ਇਹ ਅਜਿਹਾ ਸਵਾਲ ਹੈ ਜੋ ਪਿਛਲੇ 3 ਦਹਾਕਿਆਂ ਤੋਂ ਵੱਡਾ ਹੋ ਰਿਹਾ ਹੈ। ਮਿਸਾਲ ਵਜੋਂ ਤਾਮਿਲ ਜੰਗਜੂਆਂ ਵੱਲੋਂ 2004 ਵਿੱਚ ਗੱਲਬਾਤ ਟੁੱਟਣ ਮਗਰੋਂ ਤਿਆਰੀ ਵਜੋਂ ਵੱਡੀ ਪੱਧਰ ਉੱਤੇ ਅੱਲ੍ਹੜ ਮੁੰਡਿਆਂ ਦੀ ਭਰਤੀ ਨੂੰ ਜ਼ੁਰਮ ਵਜੋਂ ਪੇਸ਼ ਕਰਦੀ ਹੋਈ ਮਨੁੱਖੀ ਅਧਿਕਾਰ ਸੰਸਥਾ ਦੀ ਖੋਜ ਨੇ 2008 ਵਿੱਚ ਤਾਮਿਲਾਂ ਦੇ ਹੋਣ ਵਾਲੇ ਬਿਨਾਸੀ ਕਤਲੇਆਮ ਨੂੰ ਨਿਗੁਣਾ ਬਣਾ ਦਿੱਤਾ।
ਗਬਰੇਟ ਭਰਤੀ ਨੂੰ ਜਬਰੀ ਭਰਤੀ ਦਾ ਅਜਿਹਾ ਸਵਾਲ ਬਣਾ ਦਿੱਤਾ ਜਿਸ ਦਾ ਕੋਈ ਵੀ ਜਵਾਬ ਨਹੀਂ ਸੀ। ਅੰਦਰੂਨੀ ਫੁੱਟ ਅਤੇ ਭਰਾ ਮਾਰੂ ਜੰਗ ਦੇ ਸਵਾਲ ਨੇ ਆਜ਼ਾਦੀ ਦੀ ਤਾਕਤਵਰ ਧਿਰ ਤਾਮਿਲਾਂ ਨੂੰ ਕੌਮਾਂਤਰੀ ਪਿੜ ਵਿੱਚ ਰੋਲ ਕੇ ਰੱਖ ਦਿੱਤਾ। ਸ੍ਰੀਲੰਕਾ ਸਰਕਾਰ ਅਤੇ ਉਹਦੀ ਮਦਾਦੀ ਹਕੂਮਤਾਂ ਚਰਚਾ ਦੇ ਕੇਂਦਰ ਤੋਂ ਬਾਹਰ ਹੋ ਗਈਆਂ ਅਤੇ ਸਾਰਾ ਦੋਸ਼ ਉਹਨਾਂ ਸਿਰ ਹੀ ਲੱਗਿਆ ਜਿਨ੍ਹਾਂ ਦਾ ਸਭ ਕੁਝ ਤਬਾਹ ਕਰ ਦਿੱਤਾ। ਹਥਿਆਰਬੰਦ ਲੋਕਾਂ ਦਾ ਖਾਤਮਾ ਕਿਸੇ ਹਕੂਮਤ ਲਈ ਉਨੀ ਵੱਡੀ ਪ੍ਰਾਪਤੀ ਨਹੀਂ ਹੁੰਦੀ ਜਿੰਨੀ ਵੱਡੀ ਆਮ ਲੋਕਾਂ ਨੂੰ ਲੱਗਦੀ ਹੁੰਦੀ ਹੈ। ਜੇ ਕਿਸੇ ਹਕੂਮਤ ਦੇ ਆਚਾਰ ਵਿਚਾਰ ਤੋਂ ਵੱਖਰੇ ਲੋਕਾਂ ਦੀ ਮਾਨਤਾ ਹਕੂਮਤੀ ਘੇਰੇ ਵਿੱਚ ਬਣੀ ਰਹਿੰਦੀ ਹੈ, ਤਾਂ ਉਹ ਵਿਚਾਰ ਅਤੇ ਕਿਰਦਾਰ ਹਕੂਮਤ ਲਈ ਖਤਰੇ ਸਮਾਨ ਹੀ ਹੁੰਦਾ। ਜਿਹੜਾ ਵਿਚਾਰ ਇੱਕ ਵਾਰ ਕਿਸੇ ਹਕੂਮਤ ਖਿਲਾਫ ਬਗਾਵਤ ਦਾ ਕਾਰਨ ਬਣ ਗਿਆ, ਉਹ ਵਿਚਾਰ ਨੂੰ ਖਤਮ ਕਰਨਾ ਜਾਂ ਉਹਦੀ ਮਾਨਤਾ ਨੂੰ ਭੰਨ ਦੇਣਾ ਹਕੂਮਤੀ ਧਿਰਾਂ ਲਈ ਜ਼ਿੰਦਗੀ ਮੌਤ ਦਾ ਸਵਾਲ ਹੁੰਦਾ ਹੈ। ਜਿੰਨਾ ਚਿਰ ਕੋਈ ਜੰਗਜੂ ਧਿਰ ਆਪਣੇ ਲੋਕਾਂ ਵਿੱਚ ਹੀ ਸਵਾਲਾਂ ਦੇ ਘੇਰੇ ਵਿੱਚ ਨਹੀਂ ਆਉਂਦੀ, ਓਨਾ ਚਿਰ ਹਕੂਮਤਾਂ ਦੀ ਜਿੱਤ ਕੱਚੀ ਰਹਿੰਦੀ ਹੈ, ਜਿਹੜੀ ਕਦੇ ਵੀ ਖੁਰ ਸਕਦੀ ਹੈ। ਕਿਸੇ ਸਮਾਜ ਦੇ ਸਾਂਝੇ ਮਨ ਵਿੱਚ ਬਾਗੀ ਪੱਤਣ ਬਣ ਜਾਂਦੀ ਹੈ, ਜਿੱਥੋਂ ਮੁੜ-ਮੁੜ ਬਗਾਵਤ ਚੜ੍ਹਨ ਲੱਗਦੀ ਹੈ। ਇਹ ਪੱਤਣ ਉਜਾੜੇ ਬਿਨਾਂ ਹਕੂਮਤਾਂ ਦਾ ਖਤਰਾ ਦੂਰ ਨਹੀਂ ਹੁੰਦਾ। ਕਈ ਵਾਰ ਹਕੂਮਤਾਂ ਨੂੰ ਇਹ ਪੱਤਣ ਉਜਾੜਨ ਲਈ ਲੋਕਾਂ ਦੀ ਭੂਗੋਲਿਕ ਹਸਤੀ ਹੀ ਉਜਾੜਨੀ ਜਾਂ ਮੇਟਣੀ ਪੈਂਦੀ ਹੈ। ਚੀਨ ਵੱਲੋਂ ਮੁਸਲਿਮ ਸੂਬੇ ਦਾ ਮੁੜ ਵਸੇਬਾ, ਸ੍ਰੀਲੰਕਾ ਵੱਲੋਂ ਤਾਮਿਲਾਂ ਦੀ ਵਸੋਂ ਦਾ ਮੁੜ ਵਸੇਬਾ, ਇਰਾਕ ਵਿੱਚ ਕੁਰਦਾਂ ਦਾ, ਅਮਰੀਕਾ, ਆਸਟ੍ਰੇਲੀਆ ਅਤੇ ਕੈਨੇਡਾ ਵਿੱਚ ਆਦੀਵਾਸੀਆਂ ਦਾ। ਐਡੇ ਵੱਡੇ ਫੈਸਲਿਆਂ ਨੂੰ ਲਾਗੂ ਕਰਨ ਅਤੇ ਪੂਰਾ ਚਾੜ੍ਹਨ ਲਈ ਹਰ ਤਰ੍ਹਾਂ ਦੇ ਸਾਧਨ ਵਰਤੇ ਜਾਂਦੇ ਨੇ, ਜਿਨ੍ਹਾਂ ਵਿੱਚ ਸਵਾਲ ਵੀ ਅਹਿਮ ਹੁੰਦੇ ਨੇ। ਉੱਜੜ ਜਾਣ ਨਾਲ ਲੋਕ ਜੇ ਆਪਣੇ ਮਨ ਵਿੱਚ ਆਪਣੇ ਗਲਤ ਹੋਣ ਦਾ ਸ਼ੰਕਾ ਲੈ ਕੇ ਜਾਣ, ਤਾਂ ਉਹ ਰਾਜ ਦੇ ਦਾਅਵੇ ਤੋਂ ਗੱਡੀਆਂ ਵਾਲੇ ਬਣ ਜਾਂਦੇ ਨੇ। ਅੰਗਰੇਜ਼ਾਂ ਵੱਲੋਂ ਪੰਜਾਬ ਦੀ ਵੰਡ ਬਾਰੇ ਪੰਜਾਬੀਆਂ ਅਤੇ ਖਾਸ ਕਰਕੇ ਸਿੱਖਾਂ ਨੇ ਜਿਵੇਂ ਉਹਨਾਂ ਦਾ ਬਿਰਤਾਂਤ ਕਬੂਲ ਕੀਤਾ, ਉਹ ਮਾਰੂ ਨਿਖੇਧ ਦਾ ਕੌਮਾਂਤਰੀ ਨਮੂਨਾ ਹੈ। ਜਿੰਨਾ ਚਿਰ ਕੋਈ ਵਿਚਾਰ ਲੋਕਾਂ ਵਿੱਚ ਬੀਤੇ ਵੇਲੇ ਦਾ ਖਿਆਲ ਜਾਂ ਮਜ਼ਾਕ ਦਾ ਵਿਸ਼ਾ ਨਾ ਬਣ ਜਾਵੇ, ਓਨਾ ਚਿਰ ਉਹ ਹਕੂਮਤ ਲਈ ਡਰ ਦਾ ਕਾਰਨ ਬਣਿਆ ਰਹਿੰਦਾ ਹੈ। ਕਿਸੇ ਹਕੂਮਤ ਵਿਰੋਧੀ ਵਿਚਾਰ ਦਾ ਫੈਲਣਾ ਛੂਤ ਦੇ ਰੋਗ ਫੈਲਣ ਤੋਂ ਵੀ ਬੁਰਾ ਹੁੰਦਾ ਹੈ। ਇਸ ਕਰਕੇ ਹਕੂਮਤਾਂ ਆਪਣੀ ਕਬਜ਼ੇ ਹੇਠਲੀ ਧਰਤੀ ਉੱਤੇ ਕਿਸੇ ਹਥਿਆਰਬੰਦ ਮੁਹਿੰਮ ਨੂੰ ਖਤਮ ਕਰਨ ਤੋਂ ਵੱਧ ਉਹਨੂੰ ਪੈਦਾ ਕਰਨ ਵਾਲੇ ਮੂਲ ਵਿਚਾਰ ਅਤੇ ਅਗਵਾਈ ਵਾਲੇ ਕਿਰਦਾਰ ਨੂੰ ਮਾਰਨ ਦੀ ਇੱਛਾ ਰੱਖਦੀਆਂ ਨੇ। ਜੰਗਜੂਆਂ ਖਿਲਾਫ ਸਵਾਲ ਕਰਨ ਦਾ ਹੱਕ ਵੀ ਹਕੂਮਤੀ ਪ੍ਰਚਾਰ ਨਾਲ ਹੀ ਫੈਲਦਾ। ਜਿਵੇਂ-ਜਿਵੇਂ ਹਕੂਮਤ ਦੀ ਜਿੱਤ ਦਾ ਖਿਆਲ ਫੈਲਦਾ, ਤਿਵੇਂ-ਤਿਵੇਂ ਬਗਾਵਤਾਂ ਖਿਲਾਫ ਸ਼ੱਕ ਜਾਂ ਸਵਾਲਾਂ ਦੀ ਮਾਨਤਾ ਵੱਧਦੀ ਜਾਂਦੀ ਹੈ। ਜਦੋਂ ਕੋਈ ਬੰਦਾ ਕਿਸੇ ਅਸਾਵੀਂ ਜੰਗ ਬਾਰੇ ਇਹੋ ਜਿਹੇ ਸਵਾਲ ਕਰੇ ਕਿ ਇਹ ਕਿਉਂ ਕੀਤਾ ਅਤੇ ਇਹ ਕਰਕੇ ਕੀ ਮਿਲਿਆ, ਤਾਂ ਇਹ ਸਵਾਲ ਸੁਭਾਵਿਕ ਨਹੀਂ ਹੁੰਦੇ। ਇਹੋ ਜਿਹਾ ਸਵਾਲ ਭਾਵੇਂ ਆਮ ਲੋਕ ਪੁੱਛਣ, ਪਰ ਇਹ ਖਾਸ ਲੋਕਾਂ ਵੱਲੋਂ ਹੀ ਪੈਦਾ ਕੀਤੇ ਹੁੰਦੇ ਨੇ। ਅਜਿਹੇ ਸਵਾਲ ਕਿਸੇ ਜੰਗ ਦੇ ਹਿੱਸੇਦਾਰਾਂ ਦੇ ਆਪਣੇ ਮਨ ਵਿੱਚ ਆਉਣ ਜਾਂ ਦੂਜੇ ਲੋਕਾਂ ਵੱਲੋਂ ਪੁੱਛੇ ਜਾਣ, ਪਰ ਇਹ ਸੁਭਾਵਿਕ ਸਵਾਲ ਨਹੀਂ ਹੁੰਦੇ। ਇਹੋ ਜਿਹੇ ਸਵਾਲ ਕਿਸੇ ਘਟਨਾ, ਵਰਤਾਰੇ ਜਾਂ ਪੂਰੀ ਜ਼ਿੰਦਗੀ ਨੂੰ ਜਾਨ ਲੈਣ ਵਾਲੇ ਅੰਦਾਜ਼ ਵਿੱਚ ਪੇਸ਼ ਹੁੰਦੇ ਨੇ। ਇੱਦਾਂ ਦੇ ਸਵਾਲ ਕਿਸੇ ਮਨੁੱਖ, ਧਿਰ ਜਾਂ ਸਮੁੱਚੇ ਵਿਚਾਰ ਅਮਲ ਨੂੰ ਰੱਦਣ ਲਈ ਹੀ ਕੀਤੇ ਜਾਂਦੇ ਨੇ।
ਦੂਜਾ, ਸਵਾਲਾਂ ਦੇ ਅਸਰ। ਸਵਾਲਾਂ ਦੀ ਮਾਰ ਦਾ ਸੰਬੰਧ ਦੋਵੇਂ ਪਾਸਿਆਂ ਨਾਲ ਹੁੰਦਾ ਹੈ। ਇੱਕ ਪਾਸੇ ਸਵਾਲਬਾਜ਼ਾਂ ਦੇ ਮਨਸ਼ੇ ਨਾਲ ਜੁੜਿਆ ਹੁੰਦਾ ਹੈ ਅਤੇ ਦੂਜੇ ਪਾਸੇ ਸਵਾਲਾਂ ਦੀ ਸ਼ਿਕਾਰ ਧਿਰ ਦੀ ਮਾਨਸਿਕ ਹਾਲਤ ਨਾਲ। ਸਵਾਲਬਾਜ਼ਾਂ ਦੀ ਮਨਸ਼ਾ ਦੋ ਤਰ੍ਹਾਂ ਨਾਲ ਪ੍ਰਗਟ ਹੁੰਦੀ ਹੈ। ਇੱਕ ਮਨਸ਼ਾ ਸਵਾਲ ਕਰਨ ਦੇ ਤਰੀਕੇ ਅਤੇ ਮੌਕੇ ਤੋਂ ਪ੍ਰਗਟ ਹੁੰਦੀ ਹੈ। ਦੂਜੀ ਮਨਸ਼ਾ ਸਵਾਲ ਕਰਨ ਵਾਲੇ ਦੀ ਸਮਰੱਥਾ ਤੋਂ ਪ੍ਰਗਟ ਹੁੰਦੀ ਹੈ। ਸ਼ਿਕਾਰ ਬਣਨ ਵਾਲੀ ਧਿਰ ਦੇ ਆਲੇ-ਦੁਆਲੇ ਦੇ ਹਾਲਾਤ ਅਤੇ ਅੰਦਰੂਨੀ ਤਿਆਰੀ ਅਕਸਰ ਅਵੇਸਲੀ, ਬਚਾਓਵਾਦੀ, ਉਦਾਸ ਅਤੇ ਖਿੰਡਾਓ ਵਾਲੀ ਹੁੰਦੀ ਹੈ। ਜਿੰਨਾ ਚਿਰ ਕੋਈ ਧਿਰ ਮਾਨਸਿਕ ਦਬਾਅ ਅਧੀਨ ਨਹੀਂ ਹੈ, ਉਹਦੇ ਉੱਤੇ ਸਵਾਲਾਂ ਦਾ ਹਮਲਾ ਮਾਰ ਨਹੀਂ ਕਰਦਾ। ਕਿਸੇ ਵੀ ਜੰਗਜੂ ਧਿਰ ਖਿਲਾਫ ਸਵਾਲਾਂ ਨੇ ਪਤਵੰਤੇ ਵਰਗ ਦੀਆਂ ਮਾਨਸਿਕ ਤਰੇੜਾਂ ਰਾਹੀਂ ਹੀ ਸਮਾਜ ਵਿੱਚ ਜੜ੍ਹਾਂ ਫੜਨੀਆਂ ਹੁੰਦੀਆਂ ਨੇ। ਸਵਾਲਾਂ ਦੀ ਮਨਸ਼ਾ ਵਿੱਚ ਜੋ ਚਾਰ ਭਾਂਤ ਦੇ ਸਵਾਲਾਂ ਦੀ ਚਰਚਾ ਹੈ, ਉਹ ਸਮਰੱਥਾ ਜਾਂ ਸੁਭਾਅ ਵਾਲੇ ਅਰਥਾਂ ਵਿੱਚ ਹੈ, ਪਰ ਇੱਥੇ ਮਨਸ਼ਾ ਝੱਲਣ ਵਾਲੀ ਧਿਰ ਨਾਲ ਵੀ ਜੁੜੀ ਹੈ। ਬੰਦਾ ਸਵਾਲ ਦੀ ਹਥਿਆਰ ਵਜੋਂ ਵਰਤੋਂ ਤਾਂ ਹੀ ਕਰਦਾ ਜਦੋਂ ਉਹਨੂੰ ਲੱਗਦਾ ਕਿ ਉਹ ਵਾਰ ਕਰਨ ਦੇ ਸਮਰੱਥ ਹੈ ਅਤੇ ਮੌਕਾ ਵੀ ਢੁਕਵਾਂ ਹੈ। ਸਵਾਲਾਂ ਦੀ ਮਾਰ ਦੇ ਮੁੱਖ ਨੁਕਤੇ ਇਸ ਤਰ੍ਹਾਂ ਨੇ। ਨੈਤਿਕਤਾ ਦਾ ਨੁਕਤਾ। ਇਹ ਮਨੁੱਖੀ ਸੁਭਾਅ ਹੈ ਕਿ ਜੰਗੀ ਪਛਾੜ ਦੀ ਹਾਲਤ ਵਿੱਚ ਲੜਾਕੂ ਅਤੇ ਉਹਨਾਂ ਦੇ ਹਮਾਇਤੀ ਅਕਸਰ ਸਵੈ-ਦੋਸ਼ ਦੀ ਹਾਲਤ ਵਿੱਚ ਹੁੰਦੇ ਨੇ। ਜਿੱਥੇ ਵੀ ਹਾਰ ਦਾ ਅਹਿਸਾਸ ਹੈ, ਉੱਥੇ ਖਿੰਡਾਓ ਦਾ ਅਮਲ ਵੀ ਪੈਦਾ ਹੋਣਾ ਹੁੰਦਾ ਹੈ। ਸਵਾਲਬਾਜ਼ ਧਿਰਾਂ ਅਕਸਰ ਟੁੱਟਵੇਂ ਰੂਪ ਵਿੱਚ ਹੀ ਹਮਲਾ ਸ਼ੁਰੂ ਕਰਦੀਆਂ ਨੇ ਤਾਂ ਕਿ ਜੰਗਜੂਆਂ ਨਾਲ ਬਾਕੀ ਸਾਰੇ ਲੋਕ ਇਕਜੁੱਟ ਨਾ ਹੋ ਜਾਣ। ਹਥਿਆਰਾਂ ਸੰਗ ਰਹਿਣ ਵਾਲੇ ਬੰਦੇ ਜੋ ਹਕੂਮਤਾਂ ਤੋਂ ਆਕੀ ਹੁੰਦੇ ਨੇ, ਉਹ ਅਸਹਿਮਤੀ ਨੂੰ ਪੱਕੀਆਂ ਹੱਦਾਂ ਵਿੱਚ ਬੰਨ੍ਹ ਲੈਂਦੇ ਨੇ। ਕਿਸ ਆਗੂ ਜਾਂ ਜਥੇਬੰਦੀ ਉੱਤੇ ਹਮਲਾ ਪਹਿਲਾਂ ਕਰਨਾ ਜਾਂ ਕਿਸ ਉੱਤੇ ਹਮਲਾ ਸਫਲ ਹੋਣਾ, ਇਹਦੇ ਵਿੱਚ ਕਈ ਤੱਤਾਂ ਦੀ ਭੂਮਿਕਾ ਹੁੰਦੀ ਹੈ। ਜੰਗਜੂਆਂ ਦੇ ਪਿਛੋਕੜ ਅਤੇ ਅਮਲ ਨੂੰ ਆਧਾਰ ਬਣਾ ਕੇ ਉਹਨਾਂ ਦੀ ਚੋਣ ਕੀਤੀ ਜਾਂਦੀ ਹੈ। ਮਿਸਾਲ ਵਜੋਂ ਸਿੱਖ ਇਤਿਹਾਸ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਉੱਤੇ ਸਵਾਲਬਾਜ਼ੀ ਨੇ ਜੋ ਪਹਿਲਾ ਅਸਰ ਸਿੱਖਾਂ ਉੱਤੇ ਕੀਤਾ, ਉਹ ਉਹਨਾਂ ਦੇ ਪੰਜਾਬ ਤੋਂ ਬਾਹਰੋਂ ਹੋਣ ਦਾ ਨੁਕਤਾ ਸੀ। ਅਜੋਕੇ ਸਮੇਂ ਵਿੱਚ ਬਾਬਾ ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਉੱਤੇ ਸਵਾਲਾਂ ਵਿੱਚ ਨੈਤਿਕਤਾ ਦਾ ਨੁਕਤਾ ਸਾਂਝਾ ਹੈ। ਨੈਤਿਕਤਾ ਦੇ ਜ਼ੋਰ 'ਤੇ ਲੜਨ ਵਾਲੇ ਲੋਕ ਅਕਸਰ ਆਪਣੀ ਹਾਲਤ ਨੂੰ ਬਾਹਰੀ ਰੂਪ ਵਿੱਚ ਸਮਝਣ ਦੀ ਰੁਚੀ ਨਹੀਂ ਰੱਖਦੇ ਹੁੰਦੇ। ਉਹ ਭਾਵੁਕ ਹੋ ਕੇ ਹਰ ਮਸਲੇ ਨੂੰ ਆਪਣੀ ਘਾਟ ਜਾਂ ਕਮਜ਼ੋਰੀ ਦੇ ਨੁਕਤੇ ਨਾਲ ਜੋੜਦੇ ਨੇ। ਅਜਿਹੇ ਮੌਕੇ ਜਦ ਹਕੂਮਤ ਵਾਲੇ ਪਾਸਿਓਂ ਜਾਂ ਕਿਸੇ ਹੋਰ ਹਮਲਾਵਰ ਧਿਰ ਵੱਲੋਂ ਉਹਨਾਂ ਉੱਤੇ ਨੈਤਿਕ ਕਮਜ਼ੋਰੀ ਦੇ ਸਵਾਲ ਹਵਾ ਵਿੱਚ ਗੂੰਜਣ ਲੱਗਦੇ ਨੇ, ਤਾਂ ਉਦਾਸ ਹਾਲਤ ਵਾਲਾ ਸਮਾਜ ਤੇ ਜੰਗਜੂ ਖੁਦ ਵੀ ਲਗਭਗ ਨਿਰਵਿਰੋਧ ਹੋ ਜਾਂਦੇ ਨੇ। ਜੇ ਵਿਦਵਾਨ ਵਰਗ ਨੇ ਸ਼ਬਦ ਜੰਗ ਦਾ ਸਾਂਝਾ ਮੋਰਚਾ ਨਾ ਮੱਲਿਆ ਹੋਵੇ, ਤਾਂ ਉਹ ਰੂਪੋਸ਼ੀ ਸੁਭਾਅ ਵਜੋਂ ਲੁਕਣ ਬਚਣ ਦਾ ਹੀਲਾ ਕਰਦੇ ਨੇ। ਜੇ ਸਵਾਲੀ ਹਮਲਾ ਕਿਸੇ ਸਾਬਕਾ ਜੰਗਜੂ ਵੱਲੋਂ ਹੋਵੇ ਅਤੇ ਹੋਵੇ ਵੀ ਨੈਤਿਕ ਨੁਕਤੇ ਤੋਂ, ਤਾਂ ਇਹ ਦੰਦੀਦਾਰ ਬਰਛਾ ਮਾਰਨ ਵਾਂਗ ਹੁੰਦਾ ਹੈ, ਜਿਹੜਾ ਵੱਜਣ ਨਾਲੋਂ ਨਿਕਲਣ ਵੇਲੇ ਵਧੇਰੇ ਜ਼ਖਮੀ ਕਰਦਾ ਹੈ।
ਨੈਤਿਕ ਬੰਦਾ ਆਪਣੇ ਨੈਤਿਕ ਹੋਣ ਦਾ ਸਬੂਤ ਪੇਸ਼ ਕਰੇ, ਇਹ ਆਪਣੇ ਆਪ ਵਿੱਚ ਅਨੈਤਿਕ ਕੰਮ ਬਣ ਜਾਂਦਾ ਹੈ। ਕਿਸੇ ਵੀ ਅਸਾਮੀ ਜੰਗ ਬਾਬਤ ਸਵਾਲਾਂ ਦੇ ਉੱਤਰ ਦੇਣ ਦਾ ਸਭ ਤੋਂ ਔਖਾ ਕੰਮ ਨੈਤਿਕ ਮਸਲੇ ਵਾਲੇ ਜਵਾਬ ਹੁੰਦੇ ਨੇ। ਅੰਦਰੂਨੀ ਧਿਰ ਦੇ ਸਵਾਲਾਂ ਦਾ ਉੱਤਰ ਦੇਣਾ ਬਹੁਤ ਔਖਾ ਹੁੰਦਾ ਹੈ, ਕਿਉਂਕਿ ਸਵਾਲ ਉੱਥੋਂ ਆਉਂਦੇ ਨੇ ਜਿੱਥੇ ਬਗਾਵਤਾਂ ਦਾ ਦਿਲ ਜੁੜਿਆ ਹੁੰਦਾ ਹੈ। ਅੰਦਰੂਨੀ ਧਿਰ ਦੇ ਸਵਾਲਾਂ ਨੂੰ ਜੰਗਜੂਆਂ ਦੀ ਅਗਲੀ ਪੀੜ੍ਹੀ ਕਿਵੇਂ ਲੈਂਦੀ ਹੈ ਤੇ ਸੁਲਝਾਉਂਦੀ ਹੈ, ਇਹਦੇ ਨਾਲ ਅਸਾਮੀਆਂ ਜੰਗਾਂ ਦੀ ਸਦੀਵੀ ਜਿੱਤ ਹਾਰ ਦਾ ਫੈਸਲਾ ਜੁੜਿਆ ਹੁੰਦਾ ਹੈ। ਵਕਤੀ ਫੈਸਲਾ ਭਾਵੇਂ ਕਿਸੇ ਵੀ ਰੂਪ ਵਿੱਚ ਐਲਾਨਿਆ ਗਿਆ ਹੋਵੇ। ਨਿਆਂ ਦਾ ਨੁਕਤਾ। ਹਰ ਅਸਾਮੀ ਜੰਗ ਦੇ ਨਿਆਂਕਾਰੀ ਹੋਣ ਉੱਤੇ ਚਾਰ ਸਵਾਲ ਪੱਕੇ ਹੀ ਹੁੰਦੇ ਨੇ। ਹਰ ਅਸਾਮੀ ਜੰਗ ਦੇ ਨਿਆਂਕਾਰੀ ਹੋਣ ਉੱਤੇ ਚਾਰ ਸਵਾਲ ਪੱਕੇ ਹੀ ਹੁੰਦੇ ਨੇ। ਪਹਿਲਾ ਹਿੰਸਾ ਦੇ ਹੱਕ ਬਾਰੇ ਹੁੰਦਾ। ਦੁਨੀਆ ਭਰ ਦੀਆਂ ਹਕੂਮਤਾਂ ਜੰਗਜੂ ਧਿਰਾਂ ਦੇ ਹਿੰਸਾ ਹੱਕ ਦੇ ਖਿਲਾਫ ਹੁੰਦੀਆਂ ਨੇ। ਇਸ ਕਰਕੇ ਇਹ ਸਵਾਲ ਸਦਾ ਜੰਗਜੂਆਂ ਦਾ ਰਾਹ ਘੇਰਦਾ ਹੈ। ਜਦੋਂ ਸਾਰੇ ਪਾਸਿਓਂ ਸਵਾਲਾਂ ਦੇ ਹਮਲੇ ਹੁੰਦੇ ਨੇ ਤਾਂ ਲੋਕਾਂ ਵਿੱਚ ਇਹ ਭਾਵਨਾ ਭਰ ਜਾਂਦੀ ਹੈ। ਜਦੋਂ ਸਾਰੇ ਪਾਸਿਓਂ ਸਵਾਲਾਂ ਦੇ ਹਮਲੇ ਹੁੰਦੇ ਨੇ ਤਾਂ ਲੋਕਾਂ ਵਿੱਚ ਇਹ ਭਾਵਨਾ ਭਰ ਜਾਂਦੀ ਹੈ ਕਿ ਜੇ ਅਸੀਂ ਇਹ ਰਾਹ ਨਾ ਚੁਣਦੇ ਤਾਂ ਚੰਗੇ ਰਹਿੰਦੇ। ਦੂਜਾ ਸਵਾਲ ਹਿੰਸਾ ਦਾ ਸਹੀ ਜਾਂ ਯੋਗ ਵਰਤੋਂ ਕਰਨ ਉੱਤੇ ਹੁੰਦਾ, ਜੋ ਨਿਰਪੱਖ ਜਾਂ ਚੁੱਪ ਹਮਾਇਤੀਆਂ ਤੱਕ ਨੂੰ ਆਪਣੇ ਘੇਰੇ ਵਿੱਚ ਲੈ ਲੈਂਦਾ, ਕਿਉਂਕਿ ਅਸਾਮੀਆਂ ਜੰਗਾਂ ਦਾ ਖਾਤਾ ਆਮ ਲੋਕਾਂ ਦੀਆਂ ਮੌਤਾਂ ਨਾਲ ਭਰਿਆ ਹੁੰਦਾ। ਜੰਗਜੂਆਂ ਦੇ ਸਿਰ ਉਹ ਕੁਝ ਕਰਨ ਦਾ ਦੋਸ਼ ਵੀ ਲੱਗਦਾ ਹੁੰਦਾ ਜੋ ਉਹਨਾਂ ਨੇ ਨਹੀਂ ਕੀਤਾ ਹੁੰਦਾ, ਸਗੋਂ ਕਈ ਵਾਰ ਹਕੂਮਤਾਂ ਦਾ ਕੀਤਾ ਹੁੰਦਾ। ਸਵਾਲਾਂ ਦੀ ਮਾਰ ਲੋਕਾਂ ਨੂੰ ਸਿਰਫ ਜੰਗਜੂ ਹਿੰਸਾ ਉੱਤੇ ਕੇਂਦਰਿਤ ਕਰਦੀ ਹੈ। ਉਹਦੇ ਵਿੱਚੋਂ ਵੀ ਕੁਝ ਖਾਸ ਵਾਰਦਾਤਾਂ ਦਾ ਜ਼ਿਕਰ ਵਧੇਰੇ ਕੀਤਾ ਜਾਂਦਾ ਹੈ। ਤੀਜਾ ਸਵਾਲ ਜਾਨੀ ਮਾਲੀ ਨੁਕਸਾਨ ਦਾ ਹੁੰਦਾ ਹੈ ਕਿ ਜੰਗਜੂ ਆਮ ਲੋਕਾਂ ਦੀ ਮੌਤ ਨੂੰ ਜਾਇਜ਼ ਕਿਵੇਂ ਠਹਿਰਾ ਸਕਦੇ ਨੇ ਜਦੋਂ ਉਹ ਹਕੂਮਤ ਨੂੰ ਹਰਾਉਣ ਤੁਰੇ ਸੀ। ਆਮ ਲੋਕਾਂ ਦੀ ਮੌਤ ਦਾ ਸਵਾਲ ਆਮ ਲੋਕਾਂ ਨੂੰ ਵਧੇਰੇ ਸੱਚਾ ਲੱਗਦਾ ਹੈ। ਚੌਥਾ ਸਵਾਲ ਉਹ ਮਾਣ ਇੱਜ਼ਤ ਦੇ ਨੁਕਸਾਨ ਦਾ ਹੁੰਦਾ ਹੈ, ਜਿਹਦੇ ਬਾਰੇ ਕੋਈ ਸਫਾਈ ਨਹੀਂ ਦਿੱਤੀ ਜਾ ਸਕਦੀ ਹੁੰਦੀ। ਆਮ ਲੋਕਾਂ ਨੂੰ ਇਹ ਗੱਲ ਸੌਖਿਆਂ ਜੱਚ ਜਾਂਦੀ ਹੈ ਕਿ ਹਕੂਮਤੀ ਦਸਤਿਆਂ ਨੇ ਉਹਨਾਂ ਦੀਆਂ ਔਰਤਾਂ ਦੀ ਬੇਪੱਤੀ ਅਸਾਮੀ ਜੰਗ ਸ਼ੁਰੂ ਹੋਣ ਕਰਕੇ ਹੀ ਕੀਤੀ ਸੀ। ਉਹ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਵਾਲੇ ਜਬਰਾਂ ਨੂੰ ਵੀ ਬਾਅਦ ਵਾਲੇ ਖਾਤੇ ਵਿੱਚ ਪਾ ਲੈਂਦੇ ਨੇ। ਇਹ ਪਤਵੰਤੇ ਵਰਗ ਨੇ ਹੀ ਦੱਸਣਾ ਹੁੰਦਾ ਕਿ ਹਕੂਮਤਾਂ ਦਾ ਜ਼ਬਰ ਜੰਗਜੂਆਂ ਦੇ ਸਹੀ ਹੋਣ ਦਾ ਸਬੂਤ ਹੁੰਦਾ। ਪਿਛਲੀ ਸਦੀ ਦੀਆਂ 100 ਤੋਂ ਵੱਧ ਜੰਗਾਂ ਦਾ ਅਧਿਐਨ ਕਰਨ ਵਾਲੀ ਖੋਜੀ ਤੱਕੜੀ ਨੇ ਇਹ ਨਤੀਜਾ ਕੱਢਿਆ ਕਿ ਜੰਗਜੂ ਜਿੰਨੇ ਸਹੀ ਅਤੇ ਹੱਕੀ ਹੋਣਗੇ, ਲੋਕਾਂ ਉੱਤੇ ਜ਼ਬਰ ਓਨਾ ਵਧੇਰੇ ਹੁੰਦਾ। ਵਿਆਖਿਆ ਦੀ ਸੇਧ ਅਤੇ ਪ੍ਰਚਾਰ ਦੇ ਪੂਰਨੇ ਇਹ ਅਸਰ ਪਾਉਂਦੇ ਨੇ ਕਿ ਖਬਰਾਂ ਰਾਹੀਂ ਲੋਕਾਂ ਨੂੰ ਇਹ ਜਚਾ ਦਿੱਤਾ ਜਾਂਦਾ ਹੈ। ਅਸਲ ਵਿੱਚ ਇਹੋ ਜਚਾਉਣ ਲਈ ਸ਼ਬਦ ਜੰਗ ਹੁੰਦੀ ਹੈ ਕਿ ਜੰਗਜੂਆਂ ਨੇ ਲੜ ਕੇ ਗਲਤੀ ਕੀਤੀ ਜਾਂ ਹਰ ਗਲਤੀ ਜੰਗਜੂਆਂ ਨੇ ਹੀ ਕੀਤੀ ਹੈ।
ਜੰਗਜੂਆਂ ਦੇ ਅਮਲਾਂ ਨੂੰ ਇਸ ਰੂਪ ਵਿੱਚ ਚਿਤਾਰਿਆ ਜਾਂਦਾ ਹੈ ਕਿ ਉਹ ਜਜ਼ਬਾਤੀ ਜਾਂ ਹੰਕਾਰੀ ਹੋਣ ਦੇ ਕਾਰਨ ਹੀ ਜੰਗ ਦੇ ਰਾਹ ਪਏ ਸੀ। ਇਸ ਕਰਕੇ ਅਜਿਹੇ ਲੋਕ ਇਨਸਾਫ ਨਹੀਂ ਕਰ ਸਕਦੇ। ਜਦੋਂ ਜੰਗ ਦੌਰਾਨ ਹੋਈ ਬੇਪਤੀ ਦਾ ਇਨਸਾਫ ਲੋਕ ਜਾਬਰ ਹਕੂਮਤਾਂ ਕੋਲੋਂ ਹੀ ਮੰਗਣ ਲੱਗਦੇ ਨੇ, ਤਾਂ ਇਹ ਸਾਫ਼ ਰੂਪ ਵਿੱਚ ਹਕੂਮਤਾਂ ਦੇ ਨਿਆਂਈ ਹੋਣ ਉੱਤੇ ਮੋਹਰ ਹੁੰਦੀ ਆ। ਅਜਿਹੀ ਹਾਲਤ ਵਿੱਚ ਜੰਗਜੂਆਂ ਉੱਤੇ ਹੀ ਸਵਾਲ ਹੋਣੇ ਹੁੰਦੇ ਨੇ। ਸਵਾਲਬਾਜ਼ੀ ਅਤੇ ਨਿਖੇਧ ਦੇ ਕੁੱਲ ਸਵਾਲਾਂ, ਦਲੀਲਾਂ ਅਤੇ ਪੇਸ਼ ਅੰਕੜੇ ਤੱਥਾਂ ਨੂੰ ਜੋੜ ਕੇ ਇਹ ਤਸਵੀਰ ਹਰ ਅਸਾਮੀ ਜੰਗ ਬਾਰੇ ਸਾਫ਼ ਹੋ ਜਾਂਦੀ ਆ ਕਿ ਅਸਲ ਵਿੱਚ ਹਕੂਮਤਾਂ ਨੇ ਇਹ ਸ਼ਬਦ ਪਸਾਰਾ ਰਚਿਆ ਹੁੰਦਾ ਕਿ ਲੋਕਾਂ ਨੂੰ ਜੰਗਜੂਆਂ ਦੀ ਕੁੱਲ ਲੜਾਈ ਖੂਨ ਵਹਾਉਣ ਵਜੋਂ ਹੀ ਨਜ਼ਰ ਆਉਂਦੀ ਆ। ਨੈਤਿਕਤਾ ਅਤੇ ਨਿਆਂ ਬਾਰੇ ਮੁੜ-ਮੁੜ ਹੋਣ ਵਾਲੇ ਸਵਾਲ ਆਮ, ਖਾਸ ਅਤੇ ਜੰਗਜੂ ਬੰਦਿਆਂ ਦਾ ਤਾਣ ਤੋੜ ਦਿੰਦੇ ਨੇ। ਹਕੂਮਤਾਂ ਦੀ ਹਥਿਆਰਬੰਦ ਹਿੰਸਾ ਨਾਲੋਂ ਆਮ ਲੋਕਾਂ ਰਾਹੀਂ ਕੀਤੀ ਜਾਣ ਵਾਲੀ ਸ਼ਾਬਦਿਕ ਹਿੰਸਾ ਵਧੇਰੇ ਬੁਰੀ ਹੁੰਦੀ ਆ। ਗੁਣ ਜਾਂ ਬਲ ਦਾ ਨੁਕਤਾ। ਹਰ ਅਸਾਮੀ ਜੰਗ ਦੇ ਹਮਾਇਤੀਆਂ ਨੂੰ ਵੀ ਉਹਨਾਂ ਦੇ ਜੰਗਜੂਆਂ ਅਤੇ ਜਰਨੈਲਾਂ ਦੇ ਗੁਣਹੀਣ ਅਤੇ ਔਗਣ ਭਰੇ ਹੋਣ ਦੇ ਦੋਸ਼ਾਂ ਅਤੇ ਸਵਾਲਾਂ ਦਾ ਸਾਹਮਣਾ ਕਰਨਾ ਪੈਂਦਾ, ਭਾਵੇਂ ਉਹ ਜੰਗਜੂ ਹਕੂਮਤੀ ਪਾਲੇ ਵਿਚਲੇ ਹਮਰੁਤਬਾ ਲੋਕਾਂ ਨਾਲੋਂ ਕਿੰਨੇ ਵੀ ਬਿਹਤਰ ਕਿਉਂ ਨਾ ਹੋਣ। ਸਵਾਲ ਸਮੁੱਚੇ ਜੰਗ ਨੂੰ ਸਮਝਣ ਦੀ ਥਾਂ ਕਿਸੇ ਬੰਦੇ, ਘਟਨਾ ਜਾਂ ਪੱਖ ਨੂੰ ਵਧੇਰੇ ਕੇਂਦਰਿਤ ਕਰਕੇ ਟੋਟਿਆਂ ਵਿੱਚ ਤੋੜ ਕੇ ਵੇਖਣ ਦੇ ਰਾਹ ਪਾਉਂਦੇ ਨੇ। ਕਿਸੇ ਸਮਾਜ ਵਿੱਚ ਜੰਗਜੂਆਂ ਦੇ ਨੈਤਿਕ ਅਤੇ ਨਿਆਂਕਾਰੀ ਹੋਣ ਦੇ ਬਾਵਜੂਦ ਹਾਰ ਦੀ ਕੋਈ ਜਚਵੀਂ ਦਲੀਲ ਜ਼ਰੂਰ ਲੱਭੀ ਜਾਂਦੀ ਹੈ ਕਿ ਇਹ ਦੀਵਾ ਹਨੇਰੀ ਨਾਲ ਨਹੀਂ ਬੁਝਿਆ, ਇਹਦੇ ਵਿੱਚ ਤੇਲ ਹੀ ਇੰਨਾ ਕੁ ਸੀ। ਜੰਗਜੂ ਧਿਰਾਂ ਦੀ ਅਜਿਹੀ ਸਵੈ ਪੜਚੋਲ ਆਪਣੇ ਗੁਣਹੀਣ ਹੋਣ ਜੰਗਜੂ ਧਿਰਾਂ ਦੀ ਅਜਿਹੀ ਸਵੈ ਪੜਚੋਲ ਆਪਣੇ ਗੁਣਹੀਣ ਹੋਣ ਜਾਂ ਔਗਣਾਂ ਭਰੇ ਹੋਣ ਦੀ ਮਾਨਤਾ ਕਬੂਲਦੀ ਹੈ। ਜੇ ਵਾਲੇ ਸਵਾਲ ਅਸਾਮੀ ਜੰਗ ਦੇ ਹਰ ਪੱਖ ਉੱਤੇ ਸੌਖੇ ਹੀ ਹੋ ਜਾਂਦੇ ਨੇ। ਸਮਾਂ ਬੀਤਣ ਮਗਰੋਂ ਜਾਂ ਜੰਗ ਦੇ ਪਿੜ ਤੋਂ ਬਾਹਰ ਹੋ ਕੇ ਸਵਾਲ ਕਰਨ ਵੇਲੇ ਸਮਝਣਾ ਬਹੁਤ ਔਖਾ ਹੁੰਦਾ ਹੈ ਕਿ ਅਸਾਮੀ ਜੰਗ ਕੀ ਹੁੰਦੀ ਹੈ। ਕਿਸੇ ਅਸਾਮੀ ਜੰਗ ਦੀ ਤੁਲਨਾ ਹਕੂਮਤੀ ਧਿਰ ਦੇ ਆਪਸੀ ਜੰਗ ਦੇ ਪ੍ਰਸੰਗ ਵਿੱਚ ਕਰਨ ਦਾ ਮਤਲਬ ਇਹੋ ਹੁੰਦਾ ਕਿ ਬੰਦੇ ਨੇ ਹਕੂਮਤੀ ਬਿਰਤਾਂਤ ਨੂੰ ਸੱਚ ਮੰਨ ਲਿਆ। ਭਾਵਨਾ ਵਜੋਂ ਲੋਕ ਇੱਜ਼ਤ ਅਤੇ ਗੁਣਾਂ ਦੇ ਤਾਣ ਨੂੰ ਮੁੱਖ ਆਧਾਰ ਮੰਨਦੇ ਨੇ, ਪਰ ਆਪਣੀ ਸਮਝ ਨੂੰ ਕਿਸੇ ਹੋਰ ਦੇ ਵਿਚਾਰਾਂ ਨਾਲ ਮੇਲਦੇ ਰਹਿੰਦੇ ਨੇ, ਜਿਸ ਕਰਕੇ ਜੰਗਾਂ ਦੇ ਅਧਿਐਨ ਜੰਗਜੂਆਂ ਦੀਆਂ ਗਲਤੀਆਂ ਦੀ ਨਿਸ਼ਾਨਦੇਹੀ ਤੱਕ ਸੀਮਤ ਹੋ ਕੇ ਆਪ ਮੁਹਾਰੇ ਹਕੂਮਤਾਂ ਦਾ ਪੱਖ ਪੂਰਦੇ ਰਹਿੰਦੇ ਨੇ। ਸਮਝ ਜਾਂ ਵਿਚਾਰ ਦਾ ਨੁਕਤਾ। ਅਸਾਮੀਆਂ ਜੰਗਾਂ ਵਿੱਚ ਨੀਤੀ, ਪੈਂਤੜੇ ਅਤੇ ਹੋਰ ਸਾਧਨਾਂ ਸਰੋਤਾਂ ਦੀ ਜਾਣਕਾਰੀ ਬੰਦੇ ਦੀ ਜਾਨ ਨਾਲੋਂ ਕੀਮਤੀ ਗਿਣੀ ਜਾਂਦੀ ਹੈ ਅਤੇ ਜੰਗਜੂ ਇਹ ਜਾਣਕਾਰੀ ਨੂੰ ਸਾਂਭੀ ਰੱਖਣ ਲਈ ਬਹੁਤ ਕੁਝ ਝੱਲਦੇ ਨੇ। ਅਨੇਕਾਂ ਜੰਗਜੂ ਜਿਸ ਆਦਰਸ਼ ਲਈ ਲਾਸਾਨੀ ਰੂਪ ਵਿੱਚ ਜਾਨਾਂ ਵਾਰ ਜਾਂਦੇ ਨੇ ਅਤੇ ਲੰਮੀਆਂ ਸਜ਼ਾਵਾਂ ਵੀ ਭੋਗਦੇ ਨੇ, ਉਹਨਾਂ ਦੇ ਸਭ ਅਮਲਾਂ ਦਾ ਮਾਅਨਾ ਸਵਾਲਾਂ ਦੀ ਮਾਰ ਸਾਹਮਣੇ ਕੁਝ ਵੀ ਨਹੀਂ ਰਹਿੰਦਾ, ਖਾਸ ਕਰਕੇ ਆਪਣੇ ਸਮਾਜ ਵਿੱਚੋਂ ਹੋਣ ਵਾਲੀ ਮਾਰ ਸਾਹਮਣੇ। ਸਵਾਲਾਂ ਦੀ ਮਾਰ ਇੰਨੀ ਬੁਰੀ ਹੁੰਦੀ ਹੈ ਕਿ ਜੰਗਜੂਆਂ ਨੂੰ ਜੰਗ ਵਿੱਚ ਬਹਾਦਰੀ, ਤਸੀਹੇਖਾਨੇ ਵਿੱਚ ਸਿਦਕ ਅਤੇ ਕੈਦਾਂ ਵਿੱਚ ਸਬਰ ਵਿਖਾਉਣ ਦੇ ਬਾਵਜੂਦ ਵੀ ਜੰਗੀ, ਵਿਚਾਰਧਾਰਕ ਅਤੇ ਸਮਕਾਲੀ ਦੁਨਿਆਵੀ ਗਿਆਨ ਤੋਂ ਹੀਣੇ ਹੋਣ ਦੀ ਨਾਮੋਸ਼ੀ ਆਪਣੇ ਲੋਕਾਂ ਵਜੋਂ ਝੱਲਣੀ ਪੈਂਦੀ ਹੈ। ਹਰ ਜੰਗਜੂ ਧਿਰ ਨੂੰ ਇਹ ਸਵਾਲ ਝੱਲਣੇ ਪੈਂਦੇ ਨੇ ਕਿ ਉਹਨਾਂ ਨੂੰ ਦੁਨੀਆ ਦੀ ਸਮਝ ਨਹੀਂ ਸੀ, ਜਾਂ ਉਹਨਾਂ ਨੂੰ ਜੰਗ ਅਤੇ ਹਕੂਮਤ ਦੇ ਸੁਭਾਅ ਦੀ ਸਮਝ ਨਹੀਂ ਸੀ, ਜਾਂ ਉਸ ਵਿਚਾਰ ਦੀ ਹੀ ਸਮਝ ਨਹੀਂ ਸੀ ਜਿਸ ਲਈ ਉਹ ਲੜ ਰਹੇ ਸੀ ਜਾਂ ਲੜ ਰਹੇ ਨੇ। ਸਵਾਲਾਂ ਦੇ ਉੱਤਰ ਸਿੱਧੇ ਅਤੇ ਨਿੱਜੀ ਰੂਪ ਵਿੱਚ ਸੰਭਵ ਨਹੀਂ ਹੁੰਦੇ, ਸਗੋਂ ਹਾਲਾਤ ਦੇ ਦਬਾਅ ਵਿੱਚੋਂ ਕਈ ਵਾਰ ਜੰਗਜੂ ਧਿਰਾਂ ਜੋ ਕੁਝ ਕਹਿੰਦੀਆਂ ਨੇ, ਉਹ ਉਲਟੇ ਰੂਪ ਵਿੱਚ ਨਵੇਂ ਸਵਾਲਾਂ ਦਾ ਆਧਾਰ ਬਣ ਜਾਂਦਾ ਹੈ। ਅਸਾਵੀਆਂ ਜੰਗਾਂ ਬਾਰੇ ਸਵਾਲ ਅਸਲ ਵਿੱਚ ਉਸੇ ਹਕੂਮਤੀ ਜਾਂ ਸਥਾਪਤੀ ਵਿਚਾਰ ਅਤੇ ਨੀਤੀ ਵਿੱਚੋਂ ਆਏ ਹੁੰਦੇ ਨੇ, ਜਿਸ ਨੇ ਕਿਸੇ ਧਿਰ ਨੂੰ ਬਰਾਬਰੀ ਜਾਂ ਮਨੁੱਖੀ ਦਰਜੇ ਤੋਂ ਹੇਠਾਂ ਸੁੱਟ ਕੇ ਆਰ-ਪਾਰ ਦੀ ਲੜਾਈ ਲੜਨ ਲਈ ਮਜਬੂਰ ਕੀਤਾ ਹੁੰਦਾ। ਇਹਨਾਂ ਸਵਾਲਾਂ ਦੇ ਉੱਤਰਾਂ ਉੱਤੇ ਪਲਟਵੇਂ ਸਵਾਲ ਵੀ ਸੰਭਵ ਹੁੰਦੇ ਨੇ। ਜੰਗਜੂਆਂ ਦੀ ਪਿੱਠ ਉੱਤੇ ਖੜ੍ਹਾ ਸਮਾਜ, ਜੰਗਜੂਆਂ ਦੀ ਪਿੱਠ ਉੱਤੇ ਖੜ੍ਹਾ ਸਮਾਜ ਜਾਂ ਉਹਨਾਂ ਦੀ ਪਛਾਣ ਵਾਲਾ ਸਮਾਜ ਜਦੋਂ ਅਜਿਹੀ ਵਿਚਾਰ ਕਰਨ ਲੱਗਦਾ ਕਿ ਸਾਡੇ ਬੰਦੇ ਹੀ ਬੇਅਕਲ ਸੀ, ਤਾਂ ਇਹ ਕਿਸੇ ਅਧਿਐਨ ਜਾਂ ਜੰਗੀ ਤਜਰਬੇ ਦਾ ਸਾਰ ਨਹੀਂ ਹੁੰਦੇ, ਸਗੋਂ ਇਹ ਭਾਵਨਾ ਦਾ ਪ੍ਰਗਟਾਅ ਹੁੰਦੇ ਨੇ। ਅਜਿਹੀ ਭਾਵਨਾ ਹਾਰ ਦੇ ਅਹਿਸਾਸ ਅਤੇ ਹਕੂਮਤ ਦੇ ਤਾਕਤਵਰ ਹੋਣ ਦੇ ਭਰਮ ਦੀ ਗਵਾਹੀ ਹੁੰਦੀ ਆ। ਫਲਸਤੀਨੀਆਂ ਵਿੱਚ ਯਾਸਾਰ ਅਰਾਫਾਤ ਦੀਆਂ ਗਲਤੀਆਂ, ਕੁਰਦਾਂ ਵਿੱਚ ਔਕਲਾਨ ਦੀਆਂ ਗਲਤੀਆਂ, ਤਾਮਿਲਾਂ ਵਿੱਚ ਪ੍ਰਭਾਕਰਨ ਦੀਆਂ ਗਲਤੀਆਂ ਅਤੇ ਸਿੱਖਾਂ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਗਲਤੀਆਂ ਲੱਭਣ ਵਾਲੇ ਸਵਾਲ ਕਿਸੇ ਸੰਜੀਦਾ ਅਧਿਐਨ ਦਾ ਹਿੱਸਾ ਹੋਣ ਦੀ ਥਾਂ ਹਕੂਮਤ ਦੀ ਸ਼ਬਦ ਜੰਗ ਵਿੱਚ ਹੱਥ ਉਤਾਂਹ ਹੋਣ ਦੀ ਗਵਾਹੀ ਨੇ। ਜਿਵੇਂ ਹਕੂਮਤ ਖੜ੍ਹੀ ਕਰਨ ਲਈ ਕੋਈ ਵਿਚਾਰ ਸਭ ਤੋਂ ਵੱਡੀ ਟੇਕ ਹੁੰਦਾ, ਉਵੇਂ ਹਕੂਮਤ ਖਿਲਾਫ ਖੜ੍ਹੇ ਹੋਣ ਵਾਲੇ ਲੋਕਾਂ ਦੀ ਟੇਕ ਵੀ ਕੋਈ ਵੱਖਰਾ ਵਿਚਾਰ ਹੀ ਹੁੰਦਾ, ਚਾਹੇ ਉਹ ਕੱਚੇ ਪੱਕੇ ਰੂਪ ਵਿੱਚ ਹੀ ਹੋਵੇ। ਲੜਨ ਦੀ ਮਾਨਤਾ ਅਤੇ ਉਸ ਦੇ ਆਧਾਰ ਬਣਨ ਵਾਲੇ ਵਿਚਾਰ ਦੀ ਹੋਂਦ ਨੂੰ ਭੰਨੇ ਬਿਨਾਂ ਕਿਸੇ ਹਕੂਮਤੀ ਵਿਚਾਰ ਦੇ ਉਸ ਸਮਾਜ ਵਿੱਚ ਪੈਰ ਨਹੀਂ ਲੱਗਦੇ, ਜਿਹੜੇ ਸਮਾਜ ਵਿੱਚੋਂ ਇੱਕ ਵਾਰ ਬਗਾਵਤ ਉੱਠ ਖੜ੍ਹਦੀ ਹੈ। ਜੇ ਸਾਜ਼ਿਸ਼ਾਂ, ਸ਼ੰਕੇ, ਨਿਖੇਧ ਸਵਾਲ ਅਤੇ ਹਕੂਮਤੀ ਅੰਕੜੇ ਰਲ ਜਾਣ ਤਾਂ ਇਹਨਾਂ ਦੀ ਮਾਨਤਾ ਜੰਗਜੂਆਂ ਦੇ ਹਮਾਇਤੀ ਘੇਰਿਆਂ ਤੀਕ ਚਲੀ ਜਾਂਦੀ ਹੈ। ਆਪਣੇ ਅਮਲ ਅਤੇ ਵਿਚਾਰ ਰਾਹੀਂ ਹਕੂਮਤ ਨੂੰ ਮਾਤ ਦੇਣ ਵਾਲੇ ਕਿਰਦਾਰ ਨੂੰ ਮੁਕਾਉਣ ਦਾ ਰਾਹ ਸਵਾਲ ਵੀ ਹੁੰਦੇ ਨੇ। ਸਵਾਲਬਾਜ਼ੀ ਦਾ ਇਹੋ ਮੰਤਵ ਹਥਿਆਰਾਂ ਦੀ ਜੰਗ ਦੇ ਆਰ-ਪਾਰ ਫੈਲਿਆ ਹੁੰਦਾ ਹੈ। ਮੋਂਦਾ। ਦੁਨੀਆ ਦਾ ਵੱਡਾ ਹਿੱਸਾ ਆਮ ਲੋਕ ਹੁੰਦੇ ਨੇ, ਜਿਹੜੇ ਸਵਾਲਾਂ ਦੀ ਵਰਤੋਂ ਕਰਦੇ ਨੇ ਅਤੇ ਸਵਾਲਾਂ ਦੇ ਸ਼ਿਕਾਰ ਵੀ ਹੁੰਦੇ ਨੇ, ਪਰ ਇਹਨਾਂ ਦੀ ਘਾੜਤ ਦੇ ਸਮਰੱਥ ਨਹੀਂ ਹੁੰਦੇ। ਖਾਸ ਲੋਕਾਂ ਦੇ ਸਵਾਲ ਜੇ ਹਕੂਮਤ ਵੱਲ ਸੇਧਿਤ ਹੋਣ ਤਾਂ ਹੋਰ ਨਤੀਜੇ ਨਿਕਲਦੇ ਨੇ, ਜੇ ਹਕੂਮਤ ਵੱਲੋਂ ਹੋਣ ਤਾਂ ਹੋਰ ਨਤੀਜੇ ਨਿਕਲਦੇ ਨੇ।
ਚਿੰਤਨ ਤੋਂ ਲੈ ਕੇ ਸੂਚਨਾ ਦੇ ਹੱਕ ਦੇ ਨਾਂ ਹੇਠ ਉੱਠਣ ਵਾਲੇ ਅਰਜੁਨੀ ਸਵਾਲਾਂ ਅਤੇ ਸ਼ੈਤਾਨੀ ਸ਼ੰਕਿਆਂ ਦਾ ਪੂਰੇ ਇਤਿਹਾਸ ਮਿਥਿਹਾਸ ਵਿੱਚ ਕੋਈ ਹੱਲ ਨਹੀਂ ਹੋ ਸਕਿਆ। ਸੱਤਾਹੀਣ ਧਿਰਾਂ ਨੂੰ ਬਿਜਲਸੱਥ ਵਰਤਾਰੇ ਕਾਰਨ ਅਜਿਹੇ ਸਵਾਲਾਂ ਦੀ ਜੰਗ ਹੋਰ ਵੱਡੇ ਰੂਪ ਵਿੱਚ ਲੜਨੀ ਹੀ ਪੈਣੀ ਹੈ। ਇਹਦਾ ਅੱਧਾ ਹੱਲ ਸਵਾਲਾਂ ਦੀ ਲੋੜ, ਘਾੜਤ ਅਤੇ ਵਰਤੋਂ ਦੇ ਆਧਾਰ ਅਤੇ ਕਿਸਮਾਂ ਨੂੰ ਵਕਤੀ ਅਤੇ ਸਦੀਵੀ ਨੁਕਤੇ ਦੇ ਪ੍ਰਸੰਗ ਤੋਂ ਜਾਣਨਾ ਹੈ ਕਿ ਕੋਈ ਕਿਉਂ, ਕਿਸੇ ਨੂੰ, ਕਿੱਥੇ, ਕਦੋਂ, ਕਿਵੇਂ, ਕੀ ਕਹਿ ਰਿਹਾ ਹੈ। ਬਾਕੀ ਅੱਧਾ ਹੱਲ ਹਰ ਪੀੜ੍ਹੀ ਨੂੰ ਆਪਣੇ ਅਮਲਾਂ ਨਾਲ ਹੀ ਕਰਨਾ ਪੈਂਦਾ ਹੈ।